ਹੁਣ ਹੈ ਵੀ ਅਕਾਲੀ ਦਲ ਨੇ ਸੰਕਟ ਨੂੰ ਵਧਾਇਆ ਜਾਂ ਘਟਾਇਆ ਨਹੀਂ।
ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਜਿਹੜੀ ਐਕਟੀਵਿਟੀਜ਼ ਨੇ ਉਸ ਤੋਂ ਕੀ ਅੰਦਾਜ਼ਾ ਲਗਾਇਆ ਜਾਵੇ, ਕੀ ਉਹ ਜਿਹੜਾ ਰਾਜਨੀਤੀ ਦੇ ਖੇਤਰ ਦੇ ਵਿੱਚ ਆ ਸਕਦੇ ਆ ਜਾਂ ਆਉਣਾ ਚਾਹੀਦਾ ਉਹਨਾਂ ਨੂੰ?
ਇਹਨਾਂ ਨੇ ਸਾਰੀ ਗੱਲ ਗੜਬੜ ਗੁੜਬੜ ਉਹਦੇ ਜੁੰਮੇ ਸੁੱਟ ਕੇ ਤੇ ਆਪ ਦਾ ਜਿਹੜਾ ਕੰਮ ਹੈ ਵੀ ਅਸੀਂ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਬਣਾ ਲਈ।
ਉਹ ਪਿਛਲੇ ਦਿਨਾਂ ਦੇ ਵਿੱਚ ਮੇਰੀ ਇੰਟਰਵਿਊ ਉਹਨਾਂ ਦੇ ਨਾਲ ਹੋਈ, ਉਹ ਕਹਿੰਦੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਣਾ ਕੋਲ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਜੀ ਸਾਨੂੰ ਦੱਸੋ ਹੁਣ ਅਸੀਂ ਕੀ ਕਰੀਏ।
ਬਾਦਲ ਦੇ ਵਿਰੁੱਧ ਦੂਜਾ ਧੜਾ ਜਿਹਨੂੰ ਬਾਗੀ ਜਾਂ ਸੁਧਾਰ ਗਰੁੱਪ ਕਹਿੰਦੇ ਆ, ਉਹਨਾਂ ਨੇ ਕੁਛ ਨਾ ਕੁਛ ਤਾਂ ਸਿਆਸੀ ਲੈਵਲ ਤੇ ਕਰਨਾ ਸੀ।
ਹੂੰ
ਕੋਈ ਪਾਰਟੀ ਨਹੀਂ ਬਣਾ ਸਕੇ, ਕੋਈ ਧਿਰ ਨਹੀਂ ਖੜੀ ਕਰ ਸਕੇ। ਜਦੋਂ ਸੱਤਾ ਦਾ ਜ਼ੋਰ ਸੀਗਾ ਪ੍ਰਕਾਸ਼ ਸਿੰਘ ਬਾਦਲ ਕੋਲੇ, ਉਹਨੇ ਚੁਰਾਨਵੇਂ ਵੇਲੇ ਅਕਾਲ ਤਖਤ ਦੀ ਕੋਈ ਪਰਵਾਹ ਨਹੀਂ ਕੀਤੀ।
ਹੂੰ
ਅਠਾਨਵੇਂ ਵੇਲੇ ਰਣਜੀਤ ਸਿੰਘ ਨੂੰ ਲਾਹ ਕੇ ਪਰੇ ਕੀਤਾ, ਪਹਿਲਾਂ ਮਨਜੀਤ ਸਿੰਘ ਪ੍ਰੋਫੈਸਰ ਨੂੰ ਲਾਹਿਆ।
ਹੂੰ ਹੂੰ
ਤੇ ਇਸ ਕਰਕੇ ਅਕਾਲ ਤਖਤ ਦੀ ਐਜ਼ ਸੱਚ ਤਾਂ ਕੋਈ ਬਣੀ ਨਹੀਂ ਗੱਲਬਾਤ।
ਗਿਆਨੀ ਰਘਵੀਰ ਸਿੰਘ ਹੋਣਾ ਨੇ ਜਿਹੋ ਜਿਹਾ ਸਟੈਂਡ ਪਿਛਲੇ ਦਿਨਾਂ ਦੇ ਵਿੱਚ ਲਿਆ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਵੀ ਇਹ ਇਹੋ ਜਿਹਾ ਇਸ ਤਰ੍ਹਾਂ ਸਮਝ ਰਹੀ ਹੈ ਮੈਨੂੰ ਅਕਾਲੀ ਦਲ ਤੋਂ ਹੁਣ ਪਤਾ ਲੱਗ ਰਿਹਾ ਵੀ ਇਹੋ ਜਿਹੇ ਮੇਰੇ ਕੋਲ ਇੰਨੀ ਕੀ ਪਾਵਰ ਆ। ਤਾਂ ਉਸ ਤੋਂ ਬਾਅਦ ਅੰਦਰ ਖਾਤੇ ਸਿੱਖ ਸਫਿਆਂ 'ਚ ਚਰਚਾ ਕਹਿੰਦੇ ਕਿ ਗਿਆਨੀ ਰਘਵੀਰ ਸਿੰਘ ਹੋਣਾ ਨੂੰ ਵੀ ਬਦਲਿਆ ਜਾ ਸਕਦਾ।
ਕਲਪਨਾ 'ਚ ਨਹੀਂ ਅਸੀਂ ਕੋਈ ਫੈਸਲਾ ਕਰ ਸਕਦੇ, ਕੁਛ ਵੀ ਹੋ ਸਕਦਾ।
ਹੂੰ ਹੂੰ
ਅਕਾਲ ਤਖਤ ਰਘਬੀਰ ਸਿੰਘ ਵੀ ਰਹਿ ਸਕਦਾ।
ਉਹ ਇੱਕ ਦੇਖਦੇ ਹੋ ਇਹਨਾਂ ਦਾ ਕੁਝ ਅੰਮ੍ਰਿਤਪਾਲ ਹੋਣਾ ਦਾ?
ਐਵੇਂ ਨਿੱਕੇ ਨਿੱਕੇ ਜਿਹੇ ਨਿੱਕੇ ਨਿੱਕੇ ਮਾਨ ਹੁਣ ਤੀਹ ਪੈਂਤੀ ਚਾਲੀ ਸਾਲ ਦਾ ਲੱਗਿਆ, ਉੱਥੇ ਕਿ ਜੇ ਖੜਾ, ਉਹੀ ਚਾਰ ਬੰਦੇ ਉਹਦੇ ਕੋਲੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਤੇ ਨਾਲ ਹੀ ਚਰਚਾ ਚੱਲ ਰਹੀ ਹੈ ਕਿ ਪੰਥਕ ਸੰਕਟ ਕਿੰਨਾ ਕੁ ਡੂੰਘਾ ਹੈ। ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿੱਖ ਚਿੰਤਕ ਸਰਦਾਰ ਜਸਪਾਲ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ, ਧੰਨਵਾਦ ਜੀ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਜੋ ਪੰਥਕ ਸੰਕਟ ਦੀ ਮੈਂ ਗੱਲ ਕਰ ਰਿਹਾ, ਉਹ ਪੰਥਕ ਸੰਕਟ ਤੋਂ ਸੰਕਟ ਨੂੰ ਕਿਵੇਂ ਸਮਝਿਆ ਜਾਵੇ, ਕਿਵੇਂ ਆਇਡੈਂਟੀਫਾਈ ਕੀਤਾ ਜਾਵੇ ਕਿ ਇਹ ਸੰਕਟ ਕਿੰਨਾ ਕੁ ਡੂੰਘਾ ਹੈ?
ਦੇਖੋ, ਸੰਕਟ ਆਪਾਂ ਸ਼ਬਦ ਵਰਤਣ ਲੱਗ ਗਏ ਹਾਂ।
ਹੂੰ
ਸੰਕਟ ਪੰਥ ਦਾ ਤਾਂ ਜਿਹੜਾ ਹੈਗਾ ਚੱਲ ਰਿਹਾ ਉਹ ਤਾਂ ਬਹੁਤ ਦੇਰ ਦਾ, ਉਹ ਹਰ ਮਿਨੋਰਿਟੀ ਦਾ ਸੰਕਟ ਹੁੰਦਾ।
ਜੀ।
ਉਹ ਸਾਡੀ ਸਿੱਖ ਘੱਟ ਗਿਣਤੀ ਦਾ ਸੰਕਟ ਹੈ।
ਜੀ।
ਅਸੀਂ ਘੱਟ ਗਿਣਤੀ ਹਾਂ ਅਤੇ ਸਾਡਾ ਸੰਤਾਲੀ ਤੋਂ ਬਾਅਦ ਹੀ ਸੰਕਟ ਚੱਲਿਆ ਤੁਰਿਆ ਆਉਂਦਾ।
ਹੂੰ
ਜਦੋਂ ਦੇ ਅਸੀਂ ਪਾਕਿਸਤਾਨ ਤੋਂ ਵੰਡ ਕੇ ਇੱਥੇ ਆਏ ਹਾਂ ਅਤੇ ਪਾਕਿਸਤਾਨ ਤੋਂ ਉੱਧਰਲਾ ਏਰੀਆ ਛੱਡ ਕੇ ਆਏ ਹਾਂ, ਅਸੀਂ ਬਹੁਤੀ ਜ਼ਮੀਨ ਛੱਡ ਕੇ ਆਏ ਹਾਂ, ਉੱਥੇ ਬਹੁਤੇ ਰਿਸੋਰਸ ਛੱਡ ਕੇ ਆਏ ਹਾਂ।
ਜੀ। ਹੂੰ
ਇੱਥੇ ਸਾਡੇ ਜਿਹੜੇ ਬੰਦੇ ਮਾਈਗ੍ਰੇਟ ਹੋ ਗਏ ਉਹਨਾਂ ਨੂੰ ਘੱਟ ਮਿਲੇ ਆ।
ਜੀ।
ਅਤੇ ਉਸੇ ਦਿਨ ਦਾ ਹੀ ਅਸੀਂ ਪੋਲੀਟੀਕਲ ਲੈਵਲ ਉੱਤੇ, ਸਿਆਸੀ ਲੈਵਲ ਉੱਤੇ ਸਾਡੀ ਜਿਹੜੀ ਪੋਜੀਸ਼ਨ ਹੈ ਉਹ ਵੱਡੇ ਇੰਡੀਆ ਦੇ ਵਿੱਚ ਉਹ ਨਹੀਂ ਰਹਿ ਗਈ, ਦਿਨੋਂ ਦਿਨ ਖੁਰਦੀ ਤੁਰੀ ਗਈ ਹੈ।
ਹਾਂ
ਅਤੇ ਇਹ ਇਹ ਸੰਕਟ ਤਾਂ ਤੁਰਿਆ ਆ ਰਿਹਾ ਸੱਤਰ ਪਝੱਤਰ ਸਾਲ ਤੋਂ।
ਹਾਂ
ਅਤੇ ਪਾਰਟੀਸ਼ਨ ਨੇ ਸਾਡਾ ਸੰਕਟ ਬਹੁਤ ਮੋਟੇ ਲੈਵਲ 'ਤੇ ਸ਼ੁਰੂ ਕਰਤਾ ਸੀ।
ਜੀ।
ਇਸ ਕਰਕੇ ਅਸੀਂ ਸੰਕਟ ਨੂੰ ਤਾਂ ਉੱਥੋਂ ਲਈਏ ਸ਼ੁਰੂ ਹੋਇਆ। ਉਹ ਹੁਣ ਸਾਨੂੰ ਐਂ ਲੱਗਦਾ ਵੀ ਅਸੀਂ ਮੁੜ ਕੇ ਉਹ ਪੁਰਾਣੀ ਪੋਜੀਸ਼ਨ ਪਾਰਟੀਸ਼ਨ ਤੋਂ ਪਹਿਲਾਂ ਵਾਲੀ ਜਾਂ ਵੰਡ ਤੋਂ ਸੰਤਾਲੀ ਦੀ ਤੋਂ ਪਹਿਲਾਂ ਵਾਲੀ ਕਿਵੇਂ ਲੈ ਲਈਏ, ਉਹ ਮੁਸ਼ਕਲ ਹੈ।
ਹਾਂ।
ਤੇ ਹੁਣ ਅਸੀਂ ਦਿਨੋਂ ਦਿਨ ਤਾਂ ਅਸੀਂ ਸੰਕਟ 'ਚ ਫਸੇ ਮਹਿਸੂਸ ਕਰਦੇ ਹਾਂ। ਚੁਰਾਸੀ ਹੋਇਆ, ਜੂਨ ਚੁਰਾਸੀ ਹੋਇਆ, ਨਵੰਬਰ ਚੁਰਾਸੀ ਹੋਇਆ, ਤੇ ਉਸ ਤੋਂ ਬਾਅਦ ਪੰਜਾਬ ਦੇ ਰਿਸੋਰਸਸ ਵੀ ਸੈਂਟਰ ਆਪਣੇ ਧੱਕੇ ਨਾਲ ਲੈ ਗਿਆ ਤੇ ਵਿਤਕਰੇ ਵੀ ਚੱਲਦੇ ਆ ਰਹੇ ਆ।
ਹੂੰ ਜੀ।
ਉਹ ਇੱਕ ਮਿਨੋਰਿਟੀ ਨਾਲ ਨਹੀਂ ਚੱਲਦੇ, ਦੂਜੀਆਂ ਮਿਨੋਰਿਟੀਆਂ ਨਾਲ ਵੀ ਚੱਲਦੇ ਆ।
ਹੂੰ ਜੀ।
ਤੇ ਇਸ ਕਰਕੇ ਸਾਡਾ ਅਸੀਂ ਪੰਥ ਦਾ ਸੰਕਟ ਨੂੰ ਪਹਿਲਾਂ ਅਸੀਂ ਡਿਫਾਈਨ ਕਰੀਏ, ਸੰਕਟ ਇਸ ਕਰਕੇ ਹੈ।
ਜੀ।
ਸੰਕਟ ਇੱਥੇ ਪਿੱਛੇ ਰਹੀ ਮੁਸਲਮਾਨ ਮਿਨੋਰਿਟੀ ਨਾਲ ਵੀ ਸੰਕਟ ਹੈ, ਸਾਥੋਂ ਬਹੁਤ ਵੱਡੀ ਹੈ, ਅਸੀਂ ਤਾਂ ਦੋ ਪਰਸੈਂਟ ਵੀ ਹੈਗੇ ਆ, ਉਹ ਤੇਰਾਂ ਚੌਦਾਂ ਪਰਸੈਂਟ ਚੌਦਾਂ ਪਰਸੈਂਟ ਇੱਥੇ ਪਾਪੂਲੇਸ਼ਨ ਹੈ, ਵੀਹ ਕਰੋੜ ਲੋਕ ਹੈ, ਤੇ ਸਾਡਾ ਤਾਂ ਸਾਰਾ ਹੀ ਅਸੀਂ ਦੋ ਕਰੋੜ ਹੈ, ਤੇ ਉਹਨਾਂ ਨਾਲ ਵੀ ਸੰਕਟ ਉਹਨਾਂ ਦਾ ਚੱਲਿਆ ਆ ਰਿਹਾ।
ਜੀ। ਹੂੰ ਹੂੰ ਹੂੰ
ਉਹਨਾਂ ਜਦੋਂ ਹਿੰਦੂਤਵਾ ਜਾਂ ਇਸ ਹਿੰਦੂਤਵਾ ਦੀ ਪੋਲੀਟਿਕਸ ਵੱਧਦੀ ਆ, ਉਹਦੇ ਵਿੱਚ ਸੰਕਟ ਮਿਨੋਰਿਟੀਆਂ ਦਾ ਤਾਂ ਹੁੰਦਾ, ਕਿਉਂਕਿ ਮਿਨੋਰਿਟੀਆਂ ਦੇ ਮੋਢਿਆਂ ਉੱਤੇ ਇਹ ਹਿੰਦੂਤਵਾ ਜਿਹੜੀ ਪੋਲੀਟਿਕਸ ਆ ਉਹ ਇਕੱਠੀ ਕੀਤੀ ਜਾਂਦੀ ਹੈ, ਕੰਸੋਲੀਡੇਟ ਕੀਤੀ ਜਾਂਦੀ ਹੈ ਜਾਂ ਵਧਾਈ ਜਾਂਦੀ ਹੈ। ਤਾਂ ਫਿਰ ਜਿਹਦੇ ਜਿਹਦੇ ਮੋਢੇ 'ਤੇ ਰੱਖ ਕੇ ਕੋਈ ਚਲਾਈ ਜਾਵੇ ਤਾਂ ਫਿਰ ਉਹਦਾ ਨੁਕਸਾਨ ਹੁੰਦਾ। ਇਹ ਤਾਂ ਹੈਗਾ ਸਾਡਾ ਸੰਕਟ।
ਜੀ।
ਪਰ ਅਸੀਂ ਸੰਕਟ ਵਿੱਚੋਂ ਸੰਤਾਲੀ ਤੋਂ ਹੀ ਨਹੀਂ ਨਿਕਲੇ। ਪੰਜਾਬੀ ਸੂਬਾ ਲੈਣ ਦੀ ਗੱਲ ਹੋਈ, ਅਸੀਂ ਪੰਜਾਬੀ ਸੂਬੇ ਦੇ ਵਿੱਚ ਤੁਸੀਂ ਇਹ ਦੇਖੋ ਵੀ ਸਾਨੂੰ ਲੰਗੜਾ ਜਾਂ ਪੰਜਾਬੀ ਸੂਬਾ ਪੰਦਰਾਂ ਸੋਲਾਂ ਸਾਲ ਬਾਅਦ ਜਾ ਕੇ ਕਿਤੇ ਮਿਲਿਆ ਉੱਨੀ ਸੌ ਛਿਆਹਠ ਦੇ ਵਿੱਚ।
ਹੂੰ ਜੀ।
ਅਤੇ ਪਹਿਲਾਂ ਪੰਜਾਬ ਵੰਡਿਆ ਗਿਆ, ਫਿਰ ਪੰਜਾਬ ਵੰਡਿਆ ਗਿਆ ਤਿੰਨ ਹਿੱਸਿਆਂ ਦੇ ਵਿੱਚ, ਫਿਰ ਸਾਡੇ ਰਿਸੋਰਸਸ ਵੀ ਸਾਡੇ ਹੋਏ, ਉਦੋਂ ਪਿੱਛੋਂ ਫਿਰ ਸਾਡੀ ਕੈਪੀਟਲ ਵੀ ਚੰਡੀਗੜ੍ਹ ਜਾਂਦੀ ਰਹੀ, ਸਾਰਾ ਕੁਛ ਹੀ ਸਾਡੇ ਕੋਲੇ।
ਹੂੰ ਹੂੰ
ਐਵੇਂ ਜਿਹੜੇ ਸਾਡੇ ਹੈੱਡਵਰਕਸ ਸੀ ਭਾਖੜਾ ਅਤੇ ਹੋਰ ਸਾਰੇ, ਉਹ ਚਲੇ ਗਏ ਸਾਡੇ ਕੰਟਰੋਲ ਤੋਂ ਬਾਹਰ, ਕਈ ਇਲਾਕੇ ਬਾਹਰ ਰਹਿ ਗਏ।
ਜੀ। ਹੂੰ
ਇਹ ਤਾਂ ਸਾਡਾ ਸੰਕਟ ਹੈ ਮੌਜੂਦਾ।
ਜੀ।
ਹੁਣ ਹੈ ਵੀ ਅਕਾਲੀ ਦਲ ਨੇ ਸੰਕਟ ਨੂੰ ਵਧਾਇਆ ਜਾਂ ਘਟਾਇਆ ਨਹੀਂ।
ਹੂੰ
ਉਹ ਜਿਹੜਾ ਦੋ ਦਸੰਬਰ ਦੀ ਜਿਹੜੀ ਅਕਾਲ ਤਖਤ ਉੱਤੇ ਜਿਹੜਾ ਹੁਕਮਨਾਮਾ ਆਇਆ, ਉਹਨੇ ਕਿਹਾ ਵੀ ਅਠੱਤਰ ਤੋਂ ਲੈ ਕੇ ਤੁਹਾਡੀ ਪੋਲੀਟਿਕਸ ਗਲਤ ਰਹੀ, ਜਿਹਦੇ ਤੱਕ ਪੰਥ ਦਾ ਸੰਕਟ ਦੇ ਵਿੱਚ ਤੁਸੀਂ ਹਿੱਸਾ ਪਾਇਆ ਅਤੇ ਉਹਨੂੰ ਕੋਈ ਰਾਹਤ ਨਹੀਂ ਦਿੱਤੀ।
ਹੂੰ ਹਾਂ ਜੀ।
ਇਹ ਇਹ ਤਾਂ ਹੈਗਾ ਸਾਡਾ। ਇਸ ਕਰਕੇ ਹੁਣ ਉਹ ਹੈਗੀ ਅਕਾਲੀ ਪਾਰਟੀ।
ਹੂੰ
ਅਸੀਂ ਜੇ ਤਾਂ ਸੰਕਟ ਪੰਥ ਦਾ ਦੇਖੀਏ ਉਹ ਵੱਖਰਾ, ਜੇ ਅਸੀਂ ਇਹਨੂੰ ਅਕਾਲੀ ਦਲ ਨਾਲ ਜੋੜ ਕੇ ਦੇਖੀਏ ਵੀ ਸਾਨੂੰ ਪਾਰਟੀ ਚਾਹੀਦੀ ਹੈ, ਚਾਹੀਦੀ ਵੱਖਰੀ ਗੱਲ ਹੈ।
ਜੀ।
ਪਰ ਜਿਹੜੀ ਪਾਰਟੀ ਸਾਡੇ ਕੋਲ ਅਕਾਲੀ ਦਲ ਸੀ, ਉਹਨੇ ਸਾਡਾ ਪਿਛਲੇ ਚਾਲੀ ਸਾਲਾਂ 'ਚ ਨਹੀਂ ਕੁਛ ਕੀਤਾ।
ਹੂੰ
ਹੁਣ ਉਹ ਸਿੱਖ ਅਦਾਰਿਆਂ ਨੂੰ ਵਰਤ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਤੇ ਅਕਾਲ ਤਖਤ ਨੂੰ ਵਰਤ ਕੇ ਫਿਰ ਉਹ ਫਿਰ ਆ ਮਜ਼ਬੂਤ ਪਾਰਟੀ ਬਣਨਾ ਚਾਹੁੰਦੀ ਹੈ ਜਾਂ ਮੁੜ ਕੇ ਜਿੰਦਾ ਹੋਣਾ ਚਾਹੁੰਦੀ ਹੈ, ਜਿਹਦੀ ਜਿਹਦੀ ਹਾਲਤ ਬੜੀ ਮਾੜੀ ਹੋ ਗਈ ਹੈ।
ਹੂੰ ਜੀ। ਹੂੰ ਹੂੰ
ਮਾੜੀ ਹੋ ਗਈ ਉਹਨਾਂ ਦੀਆਂ ਉਹਨਾਂ ਦੀ ਗਲਤ ਪੋਲੀਟਿਕਸ ਕਰਕੇ, ਜਿਹੜੇ ਦੋ ਦਸੰਬਰ ਦਾ ਅਕਾਲ ਤਖਤ ਦਾ ਹੁਕਮਨਾਮਾ ਵੀ ਕਹਿੰਦਾ।
ਹੂੰ
ਇਸ ਕਰਕੇ ਇਹ ਤਾਂ ਸੰਕਟ ਦੀ ਸਾਰਾ ਸਮੀਕਰਨ ਇਹੀ ਹੋਇਆ ਸੰਕਟ ਦਾ।
ਹੂੰ ਹੂੰ
ਹੁਣ ਇਹ ਵੀ ਇਹਦੇ ਚੋਂ ਨਿਕਲਣਗੇ ਕਿਵੇਂ, ਸਵਾਲ ਤਾਂ ਵੀ ਅਸੀਂ ਸੰਕਟ ਚੋਂ ਨਿਕਲੀਏ ਕਿਵੇਂ।
ਜੀ। ਬਿਲਕੁਲ ਜੀ।
ਸੰਕਟ ਦਾ ਸਾਡੇ 'ਤੇ ਸਿਆਸੀ ਸੰਕਟ ਆ, ਸਿਆਸੀ ਸੰਕਟ ਤਾਂ ਸਾਡੇ ਵੱਡੇ ਪਰਿਪੇਖ ਦੇ ਵਿੱਚ ਤਾਂ ਸਾਡਾ ਜਿਹੜਾ ਸੰਕਟ ਹੈ ਉਹ ਮਿਨੋਰਟੀਆਂ ਵਾਲਾ ਤੇ ਮੈਜੋਰਿਟੀ ਵਾਲਾ ਸੰਕਟ ਹੈ।
ਹੂੰ
ਉਹ ਤਾਂ ਉਹ ਤਾਂ ਉਹਦੇ ਵਿੱਚ ਤਾਂ ਅਸੀਂ ਨਿਕਲ ਨਹੀਂ ਸਕਦੇ ਹਜੇ, ਕਿਉਂਕਿ ਹਿੰਦੂਤਵਾ ਪੋਲਿਟਿਕਸ ਇੰਦਰਾ ਗਾਂਧੀ ਨੇ ਸ਼ੁਰੂ ਕੀਤੀ ਸੀ ਤੇ ਉਹ ਹੋਰ ਵੀ ਵੱਡੇ ਲੈਵਲ ਤੇ ਪੱਕੀ ਹੋਈ ਹੈ।
ਜੀ ਜੀ
ਹੁਣ ਹੁਣ ਜ਼ਾਹਰਾ ਤੌਰ ਤੇ ਹਿੰਦੂਤਵਾ ਪੋਲਿਟਿਕਸ ਹੈ।
ਹੂੰ
ਹਿੰਦੂਤਵਾ ਪੋਲਿਟਿਕਸ ਦਾ ਮਤਲਬ ਮੈਜੋਰੀਟੇਰੀਅਨ ਸਰਕਾਰ, ਬਹੁ ਗਿਣਤੀ ਦੀ ਸਰਕਾਰ ਬਣਾਉਣਾ ਜਾਂ ਬਹੁ ਗਿਣਤੀ ਦੇ ਬਲਬੂਤੇ ਉੱਤੇ ਹੀ ਇਸ ਦੇਸ਼ ਤੇ ਰਾਜ ਕਰਨਾ ਤੇ ਮਿਨੋਰਟੀਆਂ ਨੂੰ ਦਬਾਉਣਾ, ਉਹ ਚੱਲ ਹੀ ਰਿਹਾ ਦੋ ਹਜ਼ਾਰ ਚੌਦਾਂ ਤੋਂ ਤਾਂ ਲਗਾਤਾਰ ਚੱਲ ਰਿਹਾ।
ਹੂੰ ਹੂੰ ਹੂੰ
ਤੇ ਇਹ ਤੇ ਪਰ ਸਾਡੀ ਜਿਹੜੀ ਅਕਾਲੀ ਦਲ ਸੀਗਾ ਉਸ ਬਹੁ ਜਿਹੜੀ ਬਹੁ ਗਿਣਤੀ ਰਾਜ ਦੇ ਹੱਕ 'ਚ ਖੜਾ ਹਿੰਦੂਤਵਾ ਪਾਰਟੀ ਖੜੀ ਆ ਭਾਜਪਾ, ਉਹਦੇ ਨਾਲ ਇਹ ਜੁੜ ਗਏ।
ਹੂੰ
ਉਹ ਇਸ ਕਰਕੇ ਜਦੋਂ ਅਕਾਲੀ ਦਲ ਉਹਦੇ ਨਾਲ ਹੀ ਜੁੜ ਗਿਆ ਤੇ ਜੁੜਨ ਦੇ ਖਾਤਰ ਉਸ ਨੂੰ ਹੋਰ ਵੀ ਵਫਾਦਾਰੀ ਦੇਖਣ ਦੀ ਦਿਖਾਉਣ ਦੀ ਖਾਤਰ ਇਹਨਾਂ ਨੇ ਕੋਈ ਪੰਜਾਬ ਦਾ ਗੱਲ ਨਹੀਂ ਕੀਤੀ, ਜਿਵੇਂ ਸੈਂਟਰ ਨੂੰ ਚਾਹੀਦਾ ਸੀ ਉਵੇਂ ਅਕਾਲੀ ਦਲ ਕਰੇ ਗਿਆ। ਉਸ 'ਚੋਂ ਫਿਰ ਅਕਾਲੀ ਦਲ ਦਾ ਕ੍ਰਾਈਸਿਸ ਵੀ ਸੰਕਟ ਨਿਕਲਿਆ।
ਹੂੰ ਜੀ।
ਇਸੇ ਕਰਕੇ ਸਤਾਰਾਂ 'ਚ ਹਾਰੇ, ਬਾਈ 'ਚ ਹਾਰੇ, ਚੌਵੀ 'ਚ ਹਾਰੇ, ਲਗਾਤਾਰ ਹਾਰ ਰਹੇ ਆ, ਲਗਾਤਾਰ ਹਾਰ ਰਹੇ ਆ, ਇਹ ਸਾਰੀਆਂ ਇਲੈਕਸ਼ਨਾਂ ਹਾਰ ਰਹੇ ਆ।
ਹੂੰ ਹੂੰ ਲਗਾਤਾਰ ਹਾਰ ਹੋ ਰਹੀ। ਹੂੰ ਹੂੰ
ਹੁਣ ਇਹ ਚਾਹੁੰਦੇ ਸੀ ਵੀ ਕੁਛ ਸਾਨੂੰ ਪੰਥ ਫੇਰ ਤਕੜਾ ਕਰਕੇ ਸਾਡੀ ਝੋਲੀ 'ਚ ਪਾ ਦੇ ਕੁਛ ਨਾ ਕੁਛ, ਇਸ ਕਰਕੇ ਇਹ ਅਕਾਲ ਤਖਤ ਦੀ ਵਿੱਚ ਇਹਦੇ 'ਚ ਇੰਟਰਵੈਂਸ਼ਨ ਆ ਗਈ, ਉਹ ਉਹਦੀ ਦਖਲਅੰਦਾਜ਼ੀ ਹੋ ਗਈ।
ਜੀ ਜੀ ਹੂੰ
ਉਹ ਦਖਲਅੰਦਾਜ਼ੀ ਨੇ ਇੱਕ ਪੋਲਿਟਿਕਸ ਦੱਸੀ ਵੀ ਤੁਸੀਂ ਇਸ ਪੋਲਿਟਿਕਸ 'ਤੇ ਚੱਲੋ, ਪੰਥ ਤੁਹਾਡੇ ਨਾਲ ਹੋਊਗਾ।
ਹੂੰ ਜੀ।
ਉਸ ਪੋਲਿਟਿਕਸ 'ਤੇ ਚੱਲਣਾ ਨਹੀਂ ਚਾਹੁੰਦੇ।
ਕੀ ਲੱਗ ਰਿਹਾ ਫਿਰ ਜਦੋਂ ਉਸ ਪੋਲਿਟਿਕਸ ਤੇ ਨਹੀਂ ਚੱਲਣਾ ਚਾਹ ਰਹੇ, ਉਹ ਹੁਕਮਨਾਮਿਆਂ ਦੇ ਅਨੁਸਾਰ ਨਹੀਂ ਚੱਲਣਾ ਚਾਹ ਰਹੀ ਅਕਾਲੀ ਦਲ ਦੇ ਜਿਹੜਾ ਕਾਬਜ਼ ਧੜਾ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਸਮੇਂ ਤੋਂ ਹੀ ਕਾਬਜ਼ ਆ, ਤਾਂ ਹੁਣ ਤਾਂ ਬਾਦਲ ਧੜਾ ਵੀ ਕਿਹਾ ਜਾਂਦਾ, ਤਾਂ ਜਦੋਂ ਉਹ ਨਹੀਂ ਚੱਲਣਾ ਚਾਹ ਰਹੇ ਤਾਂ ਕੀ ਲੱਗਦਾ ਉਹਨਾਂ ਦਾ ਭਵਿੱਖ ਕੀ ਹੋਏਗਾ ਫਿਰ ਆਮ ਆਉਣ ਵਾਲੇ ਸਮੇਂ ਦੇ ਵਿੱਚ?
ਭਵਿੱਖ ਦੀ ਕੋਈ ਜਿਹੜੀ ਸਮੱਸਿਆ, ਭਵਿੱਖ ਦੀ ਸਮੱਸਿਆ ਤਾਂ ਦੇਖੋ ਅਕਾਲੀ ਦਲ ਪਾਰਟੀ ਵੱਖਰੇ ਲੈਵਲ 'ਤੇ ਹੈ। ਸਿੱਖਾਂ ਨੂੰ ਬਹੁਤ ਵੱਡਾ ਭੁਲੇਖਾ ਹੈਗਾ ਵੀ ਇਹ ਅਕਾਲੀ ਦਲ ਸਾਡੀ ਪਾਰਟੀ ਬਣ ਕੇ ਕੰਮ ਕਰੇ।
ਹੂੰ
ਉਹਦੇ 'ਤੇ ਜਿਹੜੇ ਕਾਬਜ਼ ਬੰਦੇ ਆ ਉਹਨਾਂ ਨੇ ਸੱਤਾ 'ਚ ਕਿਵੇਂ ਰਹਿਣਾ, ਵੋਟਾਂ ਕਿਵੇਂ ਲੈਣੀਆਂ, ਸੱਤਾ 'ਚ ਜਾਣਾ ਕਿਵੇਂ ਹੈ, ਅਤੇ ਸੱਤਾ ਲਈ ਸਾਨੂੰ ਸੈਂਟਰ ਕਿਹੜਾ ਚਾਹੀਦਾ, ਭਾਜਪਾ ਜਾਂ ਕਾਂਗਰਸ ਲਈਏ, ਅਤੇ ਇਹ ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਉਸ ਗਿਣਤੀਆਂ ਮੁਤਾਬਕ ਇਹ ਕੰਮ ਕਰਦੇ ਆ।
ਜੀ ਹੂੰ
ਸਿੱਖਾਂ ਨੂੰ ਅਤੇ ਅਕਾਲ ਤਖਤ 'ਤੇ ਬਹੁਤੇ ਸਿੱਖਾਂ ਨੂੰ ਇਹ ਉਮੀਦ ਬਣੀ ਸੀ ਵੀ ਹੁਣ ਜੇ ਅਕਾਲੀ ਦਲ ਵੀ ਠੀਕ ਹੋ ਜੂ, ਸਾਡਾ ਪੰਥਕ ਸੰਕਟ ਵੀ ਦੂਰ ਹੋ ਜੂ।
ਜੀ।
ਐਂ ਨਹੀਂ ਹੋਣਾ, ਇਸ ਇਸ ਤਰੀਕੇ ਨਾਲ ਨਹੀਂ ਹੋਣਾ। ਹੂੰ
ਤਾਂ ਕੀ ਦੇਖਿਆ ਜਾਵੇ ਜੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਲਾਹਿਆ ਗਿਆ, ਜਿਸ ਤਰੀਕੇ ਦੇ ਨਾਲ ਲਾਹਿਆ ਗਿਆ, ਤਾਂ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਜਿਹੜੀ ਐਕਟੀਵਿਟੀਜ਼ ਨੇ ਉਸ ਤੋਂ ਕੀ ਅੰਦਾਜ਼ਾ ਲਗਾਇਆ ਜਾਵੇ? ਕੀ ਉਹ ਜਿਹੜਾ ਰਾਜਨੀਤੀ ਦੇ ਖੇਤਰ ਦੇ ਵਿੱਚ ਆ ਸਕਦੇ ਆ ਜਾਂ ਆਉਣਾ ਚਾਹੀਦਾ ਉਹਨਾਂ ਨੂੰ, ਜਾਂ ਫਿਰ ਉਹਨਾਂ ਨੂੰ ਧਾਰਮਿਕ ਖੇਤਰ ਦੇ ਵਿੱਚ ਹੀ ਰਹਿ ਕੇ, ਜਿਹੜਾ ਖਾਸ ਕਰਕੇ ਬਹੁਤ ਸਾਰੀ ਚਰਚਾ ਚੱਲਦੀ ਹੈ ਕਿ ਐਸਜੀਪੀਸੀ ਦੇ ਉੱਤੇ ਜੋ ਕਬਜ਼ਾ ਹੈ ਅਕਾਲੀ ਦਲ ਦੇ ਇਹ ਕਾਬਜ਼ ਧੜੇ ਦਾ, ਕਿ ਉਸ ਨੂੰ ਛਡਾਉਣਾ ਚਾਹੀਦਾ?
ਦੇਖੋ, ਇਹ ਤਾਂ ਐਵੇਂ ਅਸੀਂ ਹਰਪ੍ਰੀਤ ਦੀ ਗੱਲ ਵੱਡੀ ਕਰੀਏ ਨਾ, ਹਰਪ੍ਰੀਤ ਤਾਂ ਬਹੁਤ ਛੋਟਾ ਪਾਤਰ ਹੈ। ਇਹ ਸਾਰੇ ਵੱਡੇ ਜੋ ਚੱਲ ਰਿਹਾ ਸਾਰਾ ਰੱਦੋ ਬਦਲ ਚੱਲ ਰਿਹਾ, ਉਹਦੇ 'ਚ ਛੋਟਾ ਜਿਹਾ ਪਾਤਰ ਹੈ ਉਹ।
ਹੂੰ ਹੂੰ ਹੂੰ
ਉਹ ਇਹਨਾਂ ਨੇ ਜਾਣ ਬੁੱਝ ਕੇ, ਕਿਉਂਕਿ ਇਹ ਚਾਹੁੰਦੇ ਨਹੀਂ ਸੀ ਕਿ ਵੀ ਅਕਾਲੀ ਪਾਰਟੀ ਹੈ ਜਿਹੜੀ, ਉਸ ਦੀ ਜਿਹੜੀ ਨਵੀਂ ਮੈਂਬਰਸ਼ਿਪ ਹੋਵੇ, ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਦੇ ਉਹਦੇ ਦੇਖ ਰੇਖ ਥੱਲੇ ਹੋਵੇ। ਇਹ ਚਾਹੁੰਦੇ ਨਹੀਂ ਸੀਗੇ ਅਤੇ ਬਸ ਇਹ ਚਾਹੁੰਦੇ ਸੀ ਵੀ ਇਕੱਲਾ ਧਾਰਮਿਕ ਗੱਲਾਂ ਉੱਤੇ ਸਾਰਾ ਕਰ ਲਈਏ।
ਹੂੰ
ਇਸ ਕਰਕੇ ਇਹਨਾਂ ਨੇ ਇਸ ਕਰਕੇ ਉਹਦੇ ਚੋਂ ਨਿਕਲਣ ਲਈ ਇਹਨਾਂ ਨੇ ਟਾਰਗੇਟ ਬਣਾ ਲਿਆ ਇਸ ਨੂੰ, ਹਰਪ੍ਰੀਤ ਸਿੰਘ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਬਣਾ ਲਿਆ।
ਹੂੰ ਹੂੰ
ਕੋਈ ਹੈ ਨਹੀਂ ਸੀਗਾ ਟਾਰਗੇਟ, ਲੋੜ ਪੈਣ 'ਤੇ ਬਣਾ ਲਿਆ।
ਜੀ।
ਇਹਨਾਂ ਨੇ ਸਾਰੀ ਗੱਲ ਗੜਬੜ ਗੁੜਬੜ ਉਹਦੇ ਜੁੰਮੇ ਸੁੱਟ ਕੇ ਅਤੇ ਆਪਦਾ ਜਿਹੜਾ ਕੰਮ ਹੈ ਵੀ ਅਸੀਂ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਬਣਾ ਲਈ। ਮੈਂਬਰਸ਼ਿਪ ਵੀ ਅਸੀਂ ਇੰਨੀ ਜ਼ਿਆਦਾ ਬਣਾ ਲਈ ਵੀ ਅਸੀਂ ਪੈਂਤੀ ਲੱਖ ਦੇ ਨੇੜੇ ਤੇੜੇ ਹੁਣ ਸਾਡੀ ਮੈਂਬਰਸ਼ਿਪ ਹੋ ਗਈ ਹੈ, ਜਿਹੜੀ ਕਿ ਅਸੀਂ ਟਾਰਗੇਟ ਪੱਚੀ ਦਾ ਰੱਖਿਆ ਸੀ, ਪੈਂਤੀ ਕਰ ਲਈ ਹੈ।
ਹੂੰ ਜੀ।
ਬੜਾ ਲੋਕਾਂ 'ਚ ਉਤਸ਼ਾਹ, ਇਹ ਸਾਰਾ ਕੁਝ ਦਿਖਾਉਣਾ ਚਾਹੁੰਦੇ ਆ, ਇਹ ਪਾਰਟੀ ਦੇ ਲੈਵਲ ਦਿਖਾਉਣਾ ਚਾਹੁੰਦੇ ਆ, ਇਹ ਪਾਰਟੀ ਲੈਵਲ ਉੱਤੇ ਦਿੱਲੀ ਨੂੰ ਦਿਖਾਉਣਾ ਚਾਹੁੰਦੇ ਆ, ਦਿੱਲੀ ਦੀਆਂ ਵੱਡੀਆਂ ਪਾਰਟੀਆਂ ਨੂੰ ਦਿਖਾਉਣਾ ਚਾਹੁੰਦੇ ਵੀ ਸਾਡੇ ਕੋਲੇ ਸਾਰਾ ਨੈਟਵਰਕ ਜਿਹੜਾ ਹੈ ਪਾਰਟੀ ਦਾ, ਅਕਾਲੀ ਦਲ ਦਾ ਸਾਡੇ ਕੋਲੇ ਹੈ, ਬਾਦਲ ਗਰੁੱਪ ਕੋਲੇ ਹੈ, ਇਹ ਦੱਸਣਾ ਚਾਹੁੰਦੇ ਸੀ।
ਹੂੰ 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 ਜੀ।
ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਕੋਈ ਕੁਛ ਲੈਵਲ 'ਤੇ ਕੋਈ ਵੱਡਾ ਕੰਮ ਤਾਂ ਕਰ ਨਹੀਂ ਸਕਦਾ, ਆ ਜੇ ਤਾਂ ਨਹੀਂ ਕੁਛ ਬਣਨਾ ਬਹੁਤਾ, ਕਿਉਂਕਿ ਜੇ ਕੁਛ ਬਣਨਾ ਹੁੰਦਾ ਤਾਂ ਬਾਦਲ ਦੇ ਵਿਰੁੱਧ ਦੂਜਾ ਧੜਾ, ਜਿਹਨੂੰ ਬਾਗੀ ਜਾਂ ਸੁਧਾਰ ਗਰੁੱਪ ਕਹਿੰਦੇ ਆ, ਉਹਨਾਂ ਨੇ ਕੁਛ ਨਾ ਕੁਛ ਤਾਂ ਸਿਆਸੀ ਲੈਵਲ 'ਤੇ ਕਰਨਾ ਸੀ।
ਹੂੰ ਹੂੰ
ਕੋਈ ਪਾਰਟੀ ਨਹੀਂ ਬਣਾ ਸਕੇ, ਕੋਈ ਧਿਰ ਨਹੀਂ ਖੜ੍ਹੀ ਕਰ ਸਕੇ, ਕੋਈ ਵੱਖਰੀ ਮੈਂਬਰਸ਼ਿਪ ਨਹੀਂ ਕਰ ਸਕੇ।
ਹੂੰ ਹੂੰ
ਉਹ ਤਾਂ ਆਪ ਇਹਨਾਂ 'ਚੋਂ ਹੀ ਹਿੱਸਾ ਲੈਣਾ ਚਾਹੁੰਦੇ ਆ।
ਤਾਂ ਉਹਨਾਂ ਦਾ ਭਵਿੱਖ ਦੀ ਵੀ ਗੱਲ ਕਰਾਂਗੇ, ਕਿਉਂਕਿ ਉਹ ਪਿਛਲੇ ਦਿਨਾਂ ਦੇ ਵਿੱਚ ਮੇਰੀ ਇੰਟਰਵਿਊ ਉਹਨਾਂ ਦੇ ਨਾਲ ਹੋਈ, ਉਹ ਕਹਿੰਦੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਣਾ ਕੋਲ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਜੀ ਸਾਨੂੰ ਦੱਸੋ ਹੁਣ ਅਸੀਂ ਕੀ ਕਰੀਏ। ਤੁਸੀਂ ਕਿਹਾ ਸੀ ਕਿ ਆਪਣੇ ਵੱਖਰੇ ਚੁੱਲ੍ਹੇ ਸਮੇਟ ਕੇ ਇੱਕ ਜਗ੍ਹਾ ਇੱਕ ਝੰਡੇ ਦੇ ਥੱਲੇ ਕੰਮ ਕਰੋ, ਆਪਣੀ ਭਰਤੀ ਮੁਹਿੰਮ ਸ਼ੁਰੂ ਕਰੋ। ਉਹ ਕਹਿੰਦੇ ਵੀ ਜੇ ਹੁਣ ਬਾਦਲ ਧੜਾ ਉਸ ਸੱਤ ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਨਹੀਂ ਕਰਨਾ ਚਾਹੁੰਦਾ, ਉਹਨਾਂ ਨੇ ਆਪਣੀ ਭਰਤੀ ਜਿਹੜੀ ਆ ਕੰਪਲੀਟ ਕਰ ਲਈ, ਤਾਂ ਕੀ ਲੱਗਦਾ ਕਿ ਉਹ ਜਿਹੜੇ ਉਹਨਾਂ ਦਾ ਜਿਹੜਾ ਟੀਚਾ ਹੈਗਾ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲੈ ਕੇ ਜਾਂ ਹੁਕਮ ਸਾਨੂੰ ਜਥੇਦਾਰ ਸਾਹਿਬਾਨ ਕਰਨਗੇ ਤੁਸੀਂ ਭਰਤੀ ਸ਼ੁਰੂ ਕਰ ਲਓ, ਕੀ ਅਜਿਹਾ ਹੋ ਸਕਦਾ ਕਿ ਹੁਕਮਨਾਮਾ ਹੋ ਜੇ ਕਿ ਤੁਸੀਂ ਅਕਾਲੀ ਦਲ ਦੀ ਜਾਂ ਇਸੇ ਸੱਤ ਮੈਂਬਰੀ ਕਮੇਟੀ ਨੂੰ ਕਿ ਤੁਸੀਂ ਨਵੀਂ ਅਕਾਲੀ ਦਲ ਜਾਂ ਜਿਹੜੀ ਅਕਾਲੀ ਦਲ ਪਿਓਰ ਜਿਹਨੂੰ ਕਿਹਾ ਜਾਂਦਾ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਕਾਲੀ ਦਲ ਦਾ ਜਨਮ ਹੋਇਆ, ਕਿ ਉਹਦੇ ਲਈ ਭਰਤੀ ਸ਼ੁਰੂ ਕਰੋ, ਅਜਿਹਾ ਕੁਝ ਵੀ ਹੋ ਸਕਦਾ?
ਇਹ ਪੋਸੀਬਲ ਨਹੀਂ, ਮੁਸ਼ਕਲ ਕੰਮ ਹੈ, ਕਿਉਂਕਿ ਰਘਬੀਰ ਸਿੰਘ ਇੱਕ ਵਿਅਕਤੀ ਹੈ, ਉਹਦੇ 'ਤੇ ਪ੍ਰੈਸ਼ਰ ਬਹੁਤ, ਪੋਲੀਟੀਸ਼ੀਅਨ ਬੜੇ ਤੇਜ਼ ਹੁੰਦੇ ਆ, ਉਹਨਾਂ ਦਾ ਪੈ ਜੂਗਾ।
ਹੂੰ ਹੂੰ
ਬਾਕੀ ਉਹਨਾਂ ਕੋਲੇ ਐਸ ਜੀ ਪੀ ਸੀ ਦਾ ਕੰਟਰੋਲ ਹੈ।
ਹੂੰ
ਐਸ ਜੀ ਪੀ ਸੀ 'ਚ ਪ੍ਰੂਵ ਕਰਤੇ ਸੀ, ਇੱਕ ਸੌ ਤੀਹ ਬੰਦੇ ਧਾਮੀ ਦੇ ਨਾਲ ਆਏ ਸੀ, ਉਹਦੀ ਵੋਟ ਪਾਈ ਸੀ ਉਹਨਾਂ ਨੇ ਡੇਢ ਸੌ ਚੋਂ ਮੋਟੇ ਲੈਵਲ 'ਤੇ।
ਹੂੰ
ਤਾਂ ਬਹੁਤਾ ਜਿਹੜੀ ਤਾਕਤ ਹੈ ਇਹ ਸੁਖਬੀਰ ਸਿੰਘ ਬਾਦਲ ਦੀ, ਉਹ ਤਾਕਤ ਹੀ ਐਸ ਜੀ ਪੀ ਸੀ ਉਹਦਾ ਬੇਸ ਹੈਗਾ। ਹੁਣ ਅਕਾਲੀ ਦਲ ਤਾਂ ਹੈ ਨਹੀਂ ਹਜੇ, ਚਲੋ ਤੁਰਿਆ ਫਿਰਦਾ ਜਿਹੜਾ ਜਿਸ ਕਿਸਮ ਦਾ।
ਜੀ। ਹੂੰ
sgpc ਉੱਤੇ ਪੂਰਾ ਕੰਟਰੋਲ ਹੈ।
ਹੂੰ
sgpc ਅਕਾਲ ਤਖਤ ਦੂਜੇ ਜਥੇਦਾਰਾਂ ਨੂੰ ਲਾਉਂਦੀ ਤੇ ਹਟਾਉਂਦੀ ਹੈ।
ਹੂੰ
ਤੇ ਇਸ ਕਰਕੇ ਇਹਨਾਂ ਉੱਤੇ ਜਿਹੜੀ ਇੱਕ ਤਰੀਕੇ ਦੀ ਅਪਾਇੰਟਿੰਗ ਅਥਾਰਟੀ, ਹਟਾਉਣ ਵਾਲੀ ਅਥਾਰਟੀ ਤਾਂ ਇਹੀ ਹੈ ਕਿ ਨਾ sgpc ਜਾਂ sgpc ਦੀ ਐਗਜ਼ੀਕਿਊਟਿਵ ਹੈ ਜਾਂ ਹਾਊਸ ਕਰ ਲਓ, ਜਨਰਲ ਹਾਊਸ। ਤੇ ਫਿਰ ਇਸ ਕਰਕੇ ਇਹਨਾਂ ਨੂੰ ਵੀ ਇਹ ਕਿਸ ਹੱਦ ਤੱਕ ਜਾ ਸਕਣਗੇ, ਇਹ ਵੀ ਕੁਛ ਇਹਨਾਂ ਦੀ ਵੀ ਲਿਮਟ ਹੈ ਕਿ ਨਾ, ਗਿਆਨੀ ਰਘਵੀਰ ਸਿੰਘ ਦੀ ਲਿਮਟ ਹੈ।
ਜੀ ਹਾਂ
ਇੰਨਾ ਬਾਗੀ ਸਾਨੂੰ ਲੱਗਦਾ ਵੀ ਨਹੀਂ ਹੋ ਸਕਦਾ ਵੀ ਤੁਸੀਂ ਲਾਗੂ ਕਰੋ ਜੀ, ਨਹੀਂ ਤੁਹਾਡੇ ਸਾਰਾ ਕੁਛ ਮੈਂ ਰੱਦ ਕਰਦਾ, ਇਹ ਇਹਦੀ ਪੋਜੀਸ਼ਨ ਨਹੀਂ ਹੋ ਸਕਦੀ।
ਹੂੰ ਸਿੱਧੂ ਸਾਹਿਬ, ਤੁਸੀਂ ਤਾਂ ਲੰਮੇ ਸਮੇਂ ਤੋਂ ਕਵਰ ਕਰਦੇ ਆ ਰਹੇ ਹੋ ਅਕਾਲੀ ਦਲ ਦੇ ਖਾਸ ਕਰਕੇ ਪੰਥਕ ਪੋਲਿਟਿਕਸ ਨੂੰ।
ਹੂੰ
ਕੀ ਲੱਗਦਾ ਕਿ ਜੋ ਪਿਛਲੇ ਦਿਨਾਂ ਦੇ ਚਰਚਾ ਛਿੜੀ, ਜਦੋਂ ਅੰਤਰਿਮ ਕਮੇਟੀ ਦੇ ਕੁਝ ਮੈਂਬਰ ਜਾ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨੂੰ ਮਿਲਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਵੀ ਨਹੀਂ, ਇਹ ਜਿਹੜਾ ਤੁਹਾਡੇ ਪ੍ਰੈਰੋਗੇਟਿਵ ਨਹੀਂ ਹੈ, ਤੁਹਾਡਾ ਅਧਿਕਾਰ ਖੇਤਰ ਨਹੀਂ ਹੈ ਕਿ ਤੁਸੀਂ ਉਹਨਾਂ ਦੀ ਜਾਂਚ ਕਰ ਸਕੋ, ਇਸ ਭਾਵ ਲਾਉਣਾ ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਅਪੁਆਇੰਟਿੰਗ ਅਥਾਰਟੀ sgpc ਹੈ, ਤੇ ਉਹ ਕਹਿੰਦੇ ਕਿ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਵਿਸ਼ਵ ਵਿਆਪੀ ਸੀ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਾਂ ਅਕਾਲ ਤਖਤ ਸਾਹਿਬ ਦਾ ਸਿੰਘ ਸਾਹਿਬ, ਤਾਂ ਉਹ ਕਹਿੰਦੇ ਵੀ ਇਹ ਮੈਨੂੰ ਹੁਣ ਪਤਾ ਲੱਗਿਆ ਵੀ ਇਸ ਤਾਂ ਚਾਰ ਜਿਹੜੇ ਦੀਵਾਰੀ ਦੇ ਜਿਹੜੇ ਵਿੱਚ ਅੰਦਰ ਹੀ ਰਹਿ ਜਾਂਦੇ ਆ। ਤਾਂ ਕੀ ਲੱਗਦਾ ਉਹ ਤੁਸੀਂ ਪੁਰਾਣੇ ਸਮੇਂ ਦੇ ਕੋਈ ਉਹ ਉੱਨੀ ਸੌ ਪੱਚੀ ਵਾਲਾ ਜਾਂ ਗੁਰਦੁਆਰਾ ਐਕਟ ਹੈਗਾ, ਉਹਦੇ ਮੁਤਾਬਕ ਕਿਵੇਂ ਦੇਖਦੇ ਹੋ ਕਿ ਉਹ ਕੁਝ ਉਹਨਾਂ ਕੋਲ ਅਧਿਕਾਰ ਹੈਗੇ ਨੇ ਜਾਂ ਨਹੀਂ ਵਾਕਿਆ ਦੇ ਵਿੱਚ?
ਵੇਖੋ, ਅਕਾਲ ਤਖਤ ਸਾਡੀ ਮਤਲਬ ਕਿ ਇੱਕ ਪਰੰਪਰਾ ਦੇ ਲੈਵਲ 'ਤੇ ਉਹ ਤੁਰਿਆ ਆ ਰਿਹਾ ਸਾਡਾ। ਥੋੜ੍ਹੀ ਜਿਹੀ ਹਿਸਟਰੀ ਹੈ, ਉਹ ਛੋਟੀ ਜਿਹੀ ਹਿਸਟਰੀ ਇੰਨੀ ਕੁ ਅਸੀਂ ਕਹਿ ਸਕਦੇ ਹਾਂ ਵੀ ਅਕਾਲੀ ਫੂਲਾ ਸਿੰਘ ਹੋਇਆ ਸੀ ਜੀ।
ਹੂੰ ਹੂੰ ਜੀ
ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਨਾਲੋਂ ਇੱਕ ਮਿਸਲ ਦਾ ਜਥੇਦਾਰ ਸੀ ਜ਼ਿਆਦਾ, ਅਤੇ ਉਹ ਵੀ ਰਣਜੀਤ ਸਿੰਘ ਦੇ ਮੁਤਾਬਕ ਚੱਲਿਆ।
ਹੂੰ ਹੂੰ
ਰਣਜੀਤ ਸਿੰਘ ਨੂੰ ਜੇ ਅਸੀਂ ਮੋਟੇ ਲੈਵਲ 'ਤੇ ਦੇਖੀਏ, ਮਹਾਰਾਜਾ ਰਣਜੀਤ ਸਿੰਘ ਨੂੰ ਉਸਨੇ ਜਦੋਂ ਉਹ ਉਹਦੇ ਸ਼ਾਦੀ ਦੇ ਉੱਤੇ ਉਹਨੇ ਵਿਆਹ ਕਰਾਇਆ ਮੌਰਾਂ ਨਾਲ, ਤਾਂ ਉਸ ਨੂੰ ਉਸਨੇ ਉਹਦੀ ਨੁਕਤਾਚੀਨੀ ਵੀ ਕੀਤੀ, ਉਹਨੂੰ ਕਿਹਾ ਇਹ ਤੂੰ ਗਲਤ ਕੀਤਾ, ਕੋਰੜੇ ਮਾਰੇ ਜਾਂ ਨਹੀਂ ਮਾਰੇ ਇਹਦੇ 'ਚ ਕੋਈ ਰੌਲਾ ਨਹੀਂ ਹੈ।
ਹੂੰ ਹਾਂ ਹੂੰ
ਉਦੋਂ ਪਿੱਛੋਂ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਹੀ ਰਲਿਆ ਰਿਹਾ, ਨਾ ਉਹਨੇ ਮੌਰਾਂ ਛੱਡੀ, ਮੌਰਾਂ ਵੀ ਉਹਦੇ ਉਹਦੇ ਹਰਮ ਦੇ ਵਿੱਚ ਹੀ ਰਹੀ ਹੈ।
ਹੂੰ ਹੂੰ
ਕੋਈ ਗੱਲ ਤਾਂ ਬਦਲੇ ਬਦਲਿਆ ਤਾਂ ਕੁਛ ਵੀ ਨਹੀਂ ਸੀ ਰਣਜੀਤ ਸਿੰਘ ਵੇਲੇ ਵੀ। ਉਹ ਹੈ ਵੀ ਆਪਾਂ ਨੂੰ ਇੱਕ ਤਕੜੇ ਲੈਵਲ 'ਤੇ, ਇੱਕ ਤਕੜਾ ਹੀਰੋ ਦੇ ਲੈਵਲ 'ਤੇ ਅਸੀਂ ਹਜੇ ਤੱਕ ਸਿੱਖ ਸੰਸਾਰ ਦੇ ਵਿੱਚ ਉਹਦਾ ਇੱਕ ਰੁਤਬਾ ਖੜ੍ਹਾ ਹੈ, ਮੰਨਾਂ ਮਨਾਂ ਦੇ ਵਿੱਚ ਰੁਤਬਾ ਖੜ੍ਹਾ, ਹਿਸਟਰੀ 'ਚ ਖੜ੍ਹਾ ਉਹਦਾ ਰੁਤਬਾ।
ਹੂੰ ਹੂੰ
ਅਤੇ ਬਾਕੀ ਜੇ ਅਸੀਂ ਕਹੀਏ ਕਨਸੈਪਟ ਲੈਵਲ 'ਤੇ, ਸੰਕਲਪ ਲੈਵਲ 'ਤੇ, ਅਕਾਲ ਤਖਤ ਉਦੋਂ ਕੋਈ ਜਥੇਦਾਰ ਦਾ ਸੰਕਲਪ ਹੀ ਨਹੀਂ ਚੱਲਿਆ।
ਹੂੰ
ਇੱਕ ਹੁੰਦਾ ਸੀ ਵੀ ਜਿਹੜੇ ਸਾਂਭਦੇ ਹੁੰਦੇ ਸੀ ਉਦੋਂ ਉਹਦੀ ਮਿਸਲ ਸਾਂਭਦੀ ਸੀ ਅਕਾਲ ਤਖਤ ਨੂੰ, ਅਤੇ ਉਹ ਜਥੇਦਾਰ ਸੀਗਾ। ਉਦੋਂ ਪਿੱਛੇ ਵਿਚਾਲੇ ਲੰਬਾ ਸਮਾਂ ਪੀਰੀਅਡ ਇਹ ਆਇਆ ਜਦੋਂ ਕੋਈ ਵੀ ਅਕਾਲ ਤਖਤ ਦਾ ਜਥੇਦਾਰ ਹੈ ਹੀ ਨਹੀਂ ਸੀ ਕੋਈ।
ਹੂੰ
ਇਹ ਵੀ ਰਿਹਾ, ਮੈਨੇਜਰ ਹੁੰਦੇ ਸੀਗੇ ਸਾਰੇ, ਜਿਵੇਂ ਅੰਗਰੇਜ਼ਾਂ ਵੇਲੇ ਮੈਨੇਜਰ ਰਿਹਾ ਅਕਾਲ ਤਖਤ ਦਾ।
ਹੂੰ
ਅਕਾਲ ਤਖਤ ਦੇ ਜ ਜਦੋਂ ਮਿਸਲਾਂ ਵੇਲੇ ਸੌ ਸਾਲ ਦੇ ਵਿੱਚ ਇਹ ਰਿਹਾ ਵੀ ਜਿਹੜੀ ਮਿਸਲ ਮਿਸਲਾਂ ਆਪਸ ਵਿੱਚ ਦੀ ਕੋਈ ਨਾ ਕੋਈ ਮੀਟਿੰਗਾਂ ਗੁਰਮਤਾ ਕਰਦੀਆਂ ਸੀ ਤੇ ਅਕਾਲ ਤਖਤ ਦਾ ਜਿਹੜਾ ਇੱਕ ਜਥੇਦਾਰ ਕਹਿੰਦੇ ਸੀ ਵੀ ਤੂੰ ਅਕਾਲ ਤਖਤ ਤੋਂ ਖੜਾ ਹੋ ਕੇ ਇਹ ਫੈਸਲਾ ਸੁਣਾ ਦੇ, ਉਹ ਫੈਸਲਾ ਸੁਣਾਉਣ ਵਾਲਾ ਸੀ, ਕਰਨ ਵਾਲਾ ਨਹੀਂ ਸੀ।
ਹੂੰ
ਤੇ ਜਥੇਦਾਰ ਦਾ ਅਧਿਕਾਰ ਖੇਤਰ ਕੀ ਹੋਵੇ, ਅਕਾਲ ਤਖਤ ਦਾ ਅਧਿਕਾਰ ਖੇਤਰ ਕੀ ਹੋਵੇ, ਕੀ ਉਹਦਾ ਸੰਕਲਪ ਹੋਵੇ, ਸਿੱਖਾਂ 'ਚ ਹਜੇ ਤੱਕ ਨਿੱਤਰ ਕੇ ਆਇਆ ਹੀ ਨਹੀਂ।
ਹੂੰ
ਇਸੇ ਕਰਕੇ ਜਦੋਂ ਸੱਤਾ ਦਾ ਜ਼ੋਰ ਸੀਗਾ ਪ੍ਰਕਾਸ਼ ਸਿੰਘ ਬਾਦਲ ਕੋਲੇ, ਉਹਨੇ ਚੁਰਾਨਵੇਂ ਵੇਲੇ ਅਕਾਲ ਤਖਤ ਦੀ ਕੋਈ ਪਰਵਾਹ ਨਹੀਂ ਕੀਤੀ, ਅਠਾਨਵੇਂ ਵੇਲੇ ਰਣਜੀਤ ਸਿੰਘ ਨੂੰ ਲਾਹ ਕੇ ਪਰੇ ਕੀਤਾ, ਪਹਿਲਾਂ ਮਨਜੀਤ ਸਿੰਘ ਪ੍ਰੋਫੈਸਰ ਨੂੰ ਲਾਹਿਆ। ਤੇ ਇਸ ਕਰਕੇ ਅਕਾਲ ਤਖਤ ਦੀ ਐਜ਼ ਸੱਚ ਤਾਂ ਕੋਈ ਬਣੀ ਨਹੀਂ ਗੱਲਬਾਤ।
ਹਾਂ
ਹੁਣ ਵੀ ਅਸੀਂ ਜਦੋਜਹਿਦ ਕਰ ਰਹੇ ਹਾਂ ਵੀ ਅਕਾਲ ਤਖਤ ਕੀ ਹੋਵੇ। ਰਘਵੀਰ ਸਿੰਘ ਆਪਣੀ ਖਾਹਿਸ਼ ਹੈ ਬਹੁਤੇ ਸਿੱਖਾਂ ਦੀ, ਰਘਵੀਰ ਸਿੰਘ ਕੋਈ ਸਟੈਂਡ ਲਵੇ, ਇਹਨਾਂ ਨੂੰ ਸਿੱਧਾ ਕਰੇ, ਸਾਡੀ ਇੰਨੀ ਕੁ ਖਾਹਿਸ਼ ਹੈ ਮੈਜੋਰਿਟੀ ਦੀ।
ਹੂੰ
ਤੇ ਇਸ ਕਰਕੇ ਇਹ ਸਿੱਧੇ ਹੋਣ ਵਾਲੀ ਗੱਲ ਨਹੀਂ, ਜਿਹਦੇ ਕੋਲ ਸੱਤਾ ਹੁੰਦੀ ਉਹਨੇ ਸਿੱਧੇ ਕੀ ਹੋਣਾ, ਹੁਣ ਤਾਂ ਦੂਜੇ ਵਰਤਨੇ ਹੁੰਦੇ ਆ। ਹੁਣ ਤੱਕ ਅਕਾਲ ਤਖਤ ਨੂੰ ਵਰਤਿਆ ਅਕਾਲੀ ਦਲ ਨੇ, ਐਸ ਜੀ ਪੀ ਸੀ ਨੇ, ਇਹ ਆਪਦੇ ਮੁਤਾਬਕ ਵਰਤਿਆ, ਅਕਾਲ ਤਖਤ ਦੇ ਜਥੇਦਾਰਾਂ ਨੂੰ ਵਰਤਿਆ, ਅਪੁਆਇੰਟ ਕੀਤਾ, ਲਾਹਿਆ, ਸਾਰਾ ਕੁਝ ਆਪਣੇ ਮੁਤਾਬਕ ਕੀਤਾ।
ਸਿੱਧੂ ਸਾਹਿਬ, ਇੱਕ ਗੱਲ ਹੋਰ ਚੱਲਦੀ ਹੈ, ਜਦੋਂ ਹੁਣ ਇਹ ਅਪੁਆਇੰਟਿੰਗ ਅਥਾਰਟੀ ਦੀ ਗੱਲ ਚੱਲਦੀ ਹੈ ਨਾ, ਨਾਲ ਨਾਲ ਚਰਚਾ ਇੱਕ ਸਿੱਖ ਸਫਿਆਂ ਦੇ ਵਿੱਚ ਇਹ ਵੀ ਆ ਕਿ ਜਦੋਂ ਹੁਣ ਸਿੱਖ ਵਿਸ਼ਵ ਵਿਆਪੀ ਨਹੀਂ, ਬਸ ਥਾਂ ਥਾਂ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਸਿੱਖ ਵਸਦੇ ਆ, ਪਾਕਿਸਤਾਨ ਦੇ ਵਿੱਚ ਸਿੱਖ ਵਸਦੇ ਆ, ਤਾਂ ਹੁਣ ਕਮੇਟੀਆਂ ਵੱਖੋ ਵੱਖਰੀਆਂ ਨੇ, ਗੁਰਦੁਆਰਾ ਕਮੇਟੀਆਂ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਵੀ ਨੇ, ਪਾਕਿਸਤਾਨ ਦੇ ਵਿੱਚ ਵੀ ਹੈ, ਹਰਿਆਣਾ ਦੇ ਵਿੱਚ ਵੀ ਹੈ, ਦਿੱਲੀ ਦੇ ਵਿੱਚ ਹੈ, ਹੋਰ ਸੂਬਿਆਂ ਦੇ ਵਿੱਚ ਵੀ ਨੇ। ਤਾਂ ਜਿਹੜੀ ਐਸ ਜੀ ਪੀ ਸੀ ਆ ਉਹਦਾ ਹੁਣ ਦਾਇਰਾ ਜਿਹੜਾ ਉਹ ਸਿਰਫ ਪੰਜਾਬ ਤੱਕ ਸੀਮਿਤ ਹੈਗਾ, ਪਰ ਜਿਹੜੇ ਸਿੰਘ ਸਾਹਿਬ ਨੇ ਉਹ ਵਿਸ਼ਵ ਵਿਆਪੀ ਨੇ, ਜਿਸ ਤਰ੍ਹਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀ ਵੀ ਕਹਿ ਰਹੇ ਸੀ, ਜਿਹੜਾ ਉਹਨੂੰ ਅਥਾਰਟੀ ਲਾਉਣ ਦਾ ਜਾਂ ਲਾਹੁਣ ਦਾ ਜਿਹੜੀ ਅਥਾਰਟੀ ਪਾਵਰ ਆ ਉਹ ਸਿਰਫ ਫਿਰ ਇਕੱਲੀ ਐਸ ਜੀ ਪੀ ਸੀ ਕੋਲੇ ਕਿਉਂ ਰਵੇ, ਕਿ ਉਸ ਤੋਂ ਇਲਾਵਾ ਬਾਕੀ ਜਿਹੜੀ ਕਮੇਟੀਆਂ ਨੇ ਉਹ ਮਿਲ ਜੁਲ ਕੇ ਲਾਉਣ ਜਾਂ ਲਾਹੁਣ ਦੇ ਵਿੱਚ ਹਿੱਸਾ ਜਿਹੜਾ ਉਹ ਨਿਭਾਉਣ ਸਕਦੀਆਂ ਨੇ? ਆਉਣ ਵਾਲੇ ਸਮੇਂ 'ਚ ਕੁਝ ਇਹੋ ਜਿਹਾ ਹੋ
ਦੇਖੋ, ਰਹਿਣੀ ਨਹੀਂ ਚਾਹੀਦੀ ਐਸ ਜੀ ਪੀ ਸੀ ਕੋਲੇ। ਐਸ ਜੀ ਪੀ ਸੀ ਤੋਂ ਇਹ ਨੜਿਨਵੇਂ ਦੇ ਵਿੱਚ ਤੁਹਾਡੇ ਫਤਿਹ ਸਾਹਿਬ, ਫਤਿਹਗੜ੍ਹ ਸਾਹਿਬ ਇੱਥੇ ਰੈਜ਼ੋਲੂਸ਼ਨ ਪਾਸ ਹੋਇਆ ਵਾ ਐਸ ਜੀ ਪੀ ਸੀ ਦਾ ਵੀ ਇਹ ਇੰਡੀਪੈਂਡੈਂਟ ਹੈ, ਇਹ ਮੁਲਾਜ਼ਮ ਨਹੀਂ ਹੈਗੇ, ਇਹਨਾਂ ਨੂੰ ਅਸੀਂ ਤਨਖਾਹ ਨਹੀਂ ਦਿੰਦੇ, ਆਨਰੇਰੀ ਅਸੀਂ ਭੱਤਾ ਦਿੰਦੇ ਹਾਂ।
ਹਾਂ ਹੂੰ
ਇਹ ਐਸ ਜੀ ਪੀ ਸੀ ਦੇ ਥੱਲੇ ਨਹੀਂ, ਇਹ ਇੰਡੀਪੈਂਡੈਂਟ ਹੈ।
ਹਾਂ
ਇਹ ਸਾਰਾ ਕੁਝ ਹੋਇਆ, ਪਰ ਨਹੀਂ ਮੰਨਿਆ ਜਦੋਂ ਤਾਕਤ ਸੀਗੀ ਬਾਦਲ ਕੋਲੇ। ਅੱਜ ਵੀ ਤਾਕਤ ਹੈ, ਤਾਕਤ ਨਹੀਂ ਤੇ ਉਹਨੇ ਸੱਤ ਮੈਂਬਰੀ ਨਹੀਂ ਮੰਨੀ।
ਹਾਂ
ਰੌਲਾ ਤਾਂ ਜਿਹਦੇ ਕੋਲੇ ਸਿਆਸੀ ਤਾਕਤ ਹੈ, ਜਿਹਦੇ ਕੋਲ ਐਸ ਜੀ ਪੀ ਸੀ ਤੇ ਕਬਜ਼ਾ, ਆਪਦੀ ਮਰਜ਼ੀ ਕਰਦਾ।
ਹੂੰ
ਹੁਣ ਸਿੱਖਾਂ ਨੂੰ ਚਾਹੀਦਾ, ਇੱਕ ਪਾਸੇ ਤੁਸੀਂ ਖਾਲਿਸਤਾਨ ਦੀ ਗੱਲ ਤਾਂ ਵੱਡੇ ਲੈਵਲ ਤੇ ਕਰਦੇ ਹੋ, ਪਰ ਤੁਸੀਂ ਅਕਾਲ ਤਖਤ ਨੂੰ ਇੱਕ ਗਰੁੱਪ ਤੋਂ ਆਜ਼ਾਦ ਕਰਾਉਣਾ ਉਹ ਤੁਸੀਂ ਕਰਾ ਨਹੀਂ ਸਕਦੇ।
ਹੂੰ ਹੂੰ ਇਹਦਾ ਮਸਲਾ ਹੱਲ ਕਿਵੇਂ ਨਿਕਲਦਾ ਜੀ?
ਇਹ ਇੱਕ ਨਾ ਸਮੱਸਿਆ ਨਹੀਂ ਕਰਾ ਸਕਦੇ।
ਕੀ ਸਰਬੱਤ ਖਾਲਸਾ ਹੱਲ ਹੈ ਇਸ ਚੀਜ਼ ਦਾ?
ਸਰਬੱਤ ਖਾਲਸਾ ਤਾਂ ਸਾਡੇ ਐਵੇਂ ਕਹਿਣ ਦੀਆਂ ਗੱਲਾਂ, ਸਰਬੱਤ ਖਾਲਸਾ ਵੀ ਇੱਕ ਰਿਪਰੈਜ਼ੈਂਟੇਟਿਵ ਇਕੱਠ ਹੁੰਦਾ ਹੈ ਕੁਝ ਪ੍ਰਤੀਨਿਧ ਬੰਦਿਆਂ ਦਾ। ਅੱਗੇ ਸਰਬੱਤ ਖਾਲਸਾ ਹੁੰਦਾ ਸੀ ਮਿਸਲਾਂ ਦਾ, ਵੀ ਮਿਸਲਾਂ ਚਾਰ ਪੰਜ ਬਾਹਰੋਂ ਕੋਈ ਹਮਲਾਵਰ ਆਇਆ, ਮਿਸਲਾਂ ਦੇ ਹੈੱਡ ਇਕੱਠੇ ਹੋ ਗਏ, ਸਰਬੱਤ ਖਾਲਸਾ ਹੋ ਗਿਆ, ਉਹਨਾਂ ਨੇ ਕੋਈ ਫੈਸਲਾ ਕਰ ਲਿਆ।
ਹਾਂ ਹੂੰ।
ਜਿਵੇਂ ਸਭ ਤੋਂ ਜ਼ਿਆਦਾ ਤਾਂ ਸਤਾਰਾਂ ਸੌ ਨੜਿਨਵੇਂ ਦਾ ਦੇ ਵਿੱਚ ਸ਼ੁਰੂਆਤ ਕਹਿ ਦਈਏ ਵੀ ਰਣਜੀਤ ਸਿੰਘ ਨੇ ਕਿਹਾ ਵੀ ਉੱਠੋ ਤੇ ਆਪਾਂ ਮੁਕਾਬਲਾ ਕਰੀਏ, ਸ਼ਾਹ ਜ਼ਮਾਨ ਆ ਰਿਹਾ, ਜ਼ੋਰ ਸ਼ੋਰ ਨਾਲ ਆ ਰਿਹਾ ਸੀ, ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ।
ਹਾਂ,
ਇਹੋ ਜਿਹੇ ਫੈਸਲੇ ਹੁੰਦੇ ਸੀ ਇਹ ਸਾਰੇ।
ਠੀਕ ਹੈ ਜੀ।
ਹਾਂ, ਤੇ ਇਹਨੂੰ ਸਰਬੱਤ ਖਾਲਸਾ ਕਹਿ ਦਿਓ। ਸਰਬੱਤ ਖਾਲਸੇ ਦੀ ਕੋਈ ਵਿਧੀ ਵਿਧਾਨ, ਇਹਦੀ ਚੁਆਇਸ ਕਿਵੇਂ ਹੋਵੇ, ਅੱਜ ਦੇ ਮਾਡਰਨ ਦੇ ਯੁੱਗ ਦੇ ਵਿੱਚ ਇਹ ਕੀ ਹੋਵੇ, ਅਕਾਲ ਤਖਤ ਇਹਦਾ ਕੀ ਅਥਾਰਟੀ ਹੋਵੇ, ਇਹਨੂੰ ਕਿਵੇਂ ਦਿੱਤੇ ਜਾਵੇ, ਇਹਨੂੰ ਸ਼੍ਰੋ- ਸ਼੍ਰੋਮਣੀ ਕਮੇਟੀ ਦਾ ਜਿਹੜਾ ਚੀਫ ਜਸਟਿਸ ਹੈ ਜਾਂ ਸ਼- ਜਿਹੜਾ ਸੁਪਰੀਮ ਕੋਰਟ ਹੈ, ਅਪੁਆਇੰਟਿੰਗ ਅਥਾਰਟੀ ਭਾਵੇਂ ਸੈਂਟਰ ਹੋਵੇ ਪਰ ਉਹਨਾਂ ਦੇ ਥੱਲੇ ਨਹੀਂ ਹੁੰਦਾ।
ਹੂੰ
ਭਾਵੇਂ ਹੁਣ ਐਸਜੀਪੀਸੀ ਅਪੁਆਇੰਟ ਕਰੇ, ਪਰ ਐਸਜੀਪੀਸੀ ਦੇ ਐਕਟ ਇਹ ਥੱਲੇ ਨਹੀਂ ਚਾਹੀਦੇ ਬਿਲਕੁਲ ਹੀ ਕਿਸੇ ਲੈਵਲ ਤੇ।
ਕੀ ਲੱਗਦਾ ਤੁਹਾਨੂੰ ਕਿ ਫਿਰ ਕਿਸੇ ਮੂਵਮੈਂਟ ਦੀ ਜ਼ਰੂਰਤ ਹੈਗੀ ਕੋਈ?
ਮੂਵਮੈਂਟ ਦੀ ਤਾਂ ਜ਼ਰੂਰਤ ਐਵੇਂ ਤਾਂ ਹੋਣਾ ਹੀ ਨਹੀਂ, ਸਿੱਖਾਂ ਨੂੰ ਸੋਚ ਸਿਰ ਜੋੜਨ ਦੀ ਜ਼ਰੂਰਤ ਹੈ।
ਹੂੰ
ਇਹ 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 ਤਾਂ ਇਹ ਤਾਂ ਇਹ ਕਿਉਂ ਰੱਖਣਗੇ, ਇਹ ਕਿਉਂ ਉਹਨੂੰ ਇਹਨੂੰ ਵੱਖਰਾ ਕਿਉਂ ਬਣਾਉਣਗੇ ਇਹ ਸੱਤਾ ਵਾਲੇ?
ਹੂੰ
ਇਹਨਾਂ ਨੇ ਤਾਕਤ ਲੈਣੀ, ਅਕਾਲੀ ਦਲ ਕਿਉਂ ਕਰੂਗਾ? ਇਹਨਾਂ ਨੇ ਬਿਲਕੁਲ ਨਹੀਂ ਕਰਨਾ। ਵੇਖੋ, ਸਿੱਖਾਂ ਦੇ ਵਿੱਚ ਹੁਣ ਬੜ ਬਹੁਤ ਵੱਡੀ ਜ਼ਰੂਰਤ ਹੈ ਅਕਾਲ ਤਖਤ ਦਾ ਸੰਕਲਪ ਕੀ ਹੋਵੇ, ਅਕਾਲ ਤਖਤ ਦੀ ਪੋਜੀਸ਼ਨ ਕੀ ਹੋਵੇ, ਉਹਦੀ ਵਿਧੀ ਵਿਧਾਨ ਕੀ ਹੋਵੇ, ਚੋਣ ਕਿਵੇਂ ਹੋਵੇ, ਹਟਾਉਣ ਦਾ ਤਰੀਕਾ ਕੀ ਹੋਵੇ।
ਹੂੰ
ਇਹ ਅਸੀਂ ਸਾਡੇ ਸੌ ਡੇਢ ਸੌ ਕੰਟਰੀਆਂ ਵਿੱਚ ਸਾਡੇ ਕੰ- ਵਸਦੇ ਆ ਸਿੱਖ, ਉਹਨਾਂ ਦੀ ਨੂੰ ਇਕੱਠੇ ਰੱਖਣ ਲਈ, ਜੋੜ ਕੇ ਸਿੱਖ ਧਰਮ ਨੂੰ ਇੱਕ ਸ- ਕੇਂਦਰ ਬਿੰਦੂ ਬਣਾ ਕੇ ਰੱਖਣ ਲਈ ਜ਼ਰੂਰੀ ਹੈ ਵੀ ਅਕਾਲ ਤਖਤ ਦਾ ਸਾਰਾ ਇਹ ਵਿਧੀ ਵਿਧਾਨ ਘੜਿਆ ਜਾਵੇ।
ਹਾਂ ਠੀਕ ਹੈ।
ਇਹ ਬਹੁਤ ਜ਼ਰੂਰੀ ਹੈ। ਕਿਉਂਕਿ ਹੁਣ ਬ- ਵੱਖ-ਵੱਖ ਆਹ ਜਿਹੜੀਆਂ ਪ੍ਰਬੰਧਕ ਕਮੇਟੀਆਂ ਐਸਜੀਪੀਸੀ ਤਾਂ ਗੁਰਦੁਆਰੇ ਦੇ ਫੰਡ ਨੂੰ ਮੈਨੇਜ ਕਰਨ ਲਈ ਬਣਾਈਆਂ, ਉਹਨਾਂ ਦੇ ਪ੍ਰਬੰਧ ਲਈ ਹੈ।
ਹਾਂ
ਸਕੂਲ ਹੈ ਇਹਨਾਂ ਦੇ, ਉਹਨਾਂ ਦੇ ਪ੍ਰਬੰਧ ਲਈ ਹੈ।
ਹੂੰ
ਦਿੱਲੀ ਹਰਿਆਣਾ ਗੁਰਦੁਆਰਾ ਕਮੇਟੀ ਹਰਿਆਣਾ ਵਾਲਿਆਂ ਦੇ ਪ੍ਰਬੰਧ ਲਈ ਹੈ, ਉਹਨਾਂ ਦੇ ਜਿਹੜੇ ਗੁਰਦੁਆਰਿਆਂ ਦੀ ਇਨਕਮ ਆਉਂਦੀ ਹੈ ਜਾਂ ਸਕੂਲ ਚੱਲਦਾ ਜਾਂ ਕੁਛ ਚੱਲਦਾ। ਦਿੱਲੀ ਵਾਲੇ ਦਿੱਲੀ ਵਾਲਿਆਂ ਲਈ ਹੈ।
ਹੂੰ
ਤੇ ਇਸ ਕਰਕੇ ਜੇ ਅਕਾਲ ਤਖਤ ਨੂੰ ਐਵੇਂ ਹੁਣ ਪਟਨਾ ਸ- ਸਾਹਿਬ ਦਾ ਵੱਖਰਾ ਆਪਦਾ ਸੈਟਅਪ ਹੈ ਉਹਨਾਂ ਦਾ ਪ੍ਰਬੰਧਕ ਸਾਰਾ, ਤੇ ਹਜੂਰ ਸਾਹਿਬ ਦਾ ਸਭ ਵੱਖਰਾ ਹੈ।
ਜੀ, ਹਾਂ ਬਹੁਤੇ ਤਾਂ ਸਰਕਾਰਾਂ ਦੇ ਅੰਡਰ ਹੀ ਨੇ ਜ਼ਿਆਦਾ।
ਹੈਂ ਉਹਨਾਂ ਦੇ ਸਰਕਾਰ ਨੇ। ਇਸ ਕਰਕੇ ਸਾਨੂੰ ਤਾਂ ਹੁਣ ਅਕਾਲ ਤਖਤ ਨੂੰ ਧਰਮ ਦੇ ਲੈਵਲ ਉੱਤੇ ਸਿੱਖੀ ਨੂੰ ਇਕੱਠੇ ਰੱਖਣ ਲਈ ਤੇ ਇਹ ਅਕਾਲ ਤਖਤ ਦੀ ਜ਼ਰੂਰਤ ਬਹੁਤ ਹੈ।
ਹੂੰ
ਇਹਦਾ ਵਿਧੀ ਵਿਧਾਨ ਕੀ ਹੋਵੇ, ਕਿਵੇਂ ਚੁਣੇ ਜਾਵੇ, ਇਹ ਬੜਾ ਹੀ ਪਾਕ ਪਵਿੱਤਰ ਬੰਦੇ ਜਿਹੜੇ ਧਾਰਮਿਕ ਲੈਵਲ ਤੇ ਜਿਨ੍ਹਾਂ ਦੀ ਕੋਈ ਪੋਜੀਸ਼ਨ ਹੋਵੇ, ਉਹਨਾਂ ਚੋਂ ਚੋਣ ਹੋਵੇ। ਕੁਛ ਪਹਿਲਾਂ ਗਰੁੱਪ, ਛੋਟਾ ਗਰੁੱਪ ਹੋਵੇ, ਚੁਣਿਆ ਜਾਵੇ, ਉਹਦੇ ਚੋਂ ਫਿਰ ਅੱਗੇ ਪੰਜ ਚੁਣੇ ਜਾਣ।
ਹੂੰ ਹੂੰ
ਇਹ ਜ਼ਰੂਰੀ ਹੈ ਕਿ ਨਾ ਸਾਰਾ ਕੁਛ।
ਠੀਕ ਹੈ।
ਇਹ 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 ਚੋਣ ਬਹੁਤ ਜ਼ਰੂਰੀ ਹੈ। ਇਹ ਸਿੱਖ ਕਿਵੇਂ ਕਰਨ? ਜਾਂ ਤਾਂ ਸਿੱਖਾਂ ਵਿੱਚ ਬਹੁਤ ਵੱਡੀ ਮੂਵਮੈਂਟ ਖੜੀ ਹੋਵੇ ਤੇ ਜਾਂ ਮਤਲਬ ਕਿ ਵੀ ਲੰਬੇ ਸਮੇਂ ਵਿੱਚ ਇਹ ਗੱਲ ਕਲੀਅਰ ਹੋਵੇ ਵੀ ਅਸੀਂ ਇੱਕ ਵੱਖਰਾ ਕੇਂਦਰ ਬਿੰਦੂ ਖੜਾ ਕਰਨਾ, ਉਹ ਅਕਾਲ ਤਖਤ ਹੀ ਹੋ ਸਕਦਾ।
ਹੂੰ ਹੂੰ
ਨਹੀਂ ਤੁਹਾਡਾ ਖਿੰਡ ਜਾਏਗਾ ਸਾਰਾ, ਡੇਰੇ ਡੇਰੇਦਾਰੀਆਂ ਜਿਹੜੀਆਂ ਕੋਈ ਖੰਡਾ ਦੇਣਗੀਆਂ ਸਾਰਾ ਕੁਛ।
ਹੂੰ
ਉਹ ਡੇਰੇਦਾਰੀਆਂ ਤੇ ਕਬਜ਼ਾ ਹੋਇਆ, ਡੇਰੇਦਾਰੀਆਂ ਨੂੰ ਜਿਹੜੇ ਪੋਲੀਟੀਕਲ ਬੰਦੇ ਉਹ ਡੇਰੇਦਾਰੀਆਂ ਨੂੰ ਨਿੱਤ ਨਵਾਂ ਹੱਲਾਸ਼ੇਰੀ ਦਿੰਦੇ ਆ, ਕਿਉਂਕਿ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਪੈਸੇ ਲੈਣੇ ਹੁੰਦੇ, ਬੰਦੇ ਕੰਟਰੋਲ ਕਰਨੇ ਹੁੰਦੇ ਉਹਨਾਂ ਰਾਹੀਂ।
ਹੂੰ
ਇਹ ਜਿਹੜਾ ਬਰਗਾੜੀ ਵਾਲਾ ਸੀ, ਇਹ ਵੀ ਡੇਰਾਦਾਰੀ ਕਰਕੇ ਹੀ ਹੋਇਆ ਕਿ ਨਾ ਸਾਰਾ। ਚਲੋ ਡੇਰਾ ਸਰਸਾ ਸੀਗਾ, ਇਹ ਡੇਰੇਦਾਰੀਆਂ ਕਰਕੇ ਹੀ ਸਾਰਾ ਕੁਝ ਹੁੰਦਾ।
ਹੂੰ ਹੂੰ ਤਾਂ ਜਿਹੜੀ ਪੋਲੀਟੀਕਲ ਜਿਹੜੀ ਜਮਾਤ ਆ ਸਿੱਖਾਂ ਦੀ, ਤੇ ਉਹ ਖਾਸ ਕਰਕੇ ਹੁਣ ਵੱਖੋ ਵੱਖਰੇ ਤਰ੍ਹਾਂ ਦੀ ਖਿਚੜੀ ਸਿਸਟਮ ਹੈਗਾ, ਤੇ ਇੱਕ ਪਾਸੇ ਅੰਮ੍ਰਿਤਪਾਲ ਹੋਣਾ ਦਾ ਆਪਣਾ ਧੜਾ ਹੈ, ਦੂਜੇ ਪਾਸੇ ਅਕਾਲੀ ਦਲ ਬਾਦਲ ਆਪਣਾ ਧੜਾ ਹੈ, ਤੇ ਬਾਗੀ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ ਧੜਾ ਬਣਾਉਣ ਨੂੰ ਫਿਰਦੇ ਆ, ਤੇ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਆਪਣਾ ਧੜਾ। ਇਹਨੂੰ ਕੋਈ ਇੱਕ ਇੱਕ ਝੰਡੇ ਥੱਲੇ ਇਕੱਠਾ ਕਰਨ ਲਈ ਵੀ ਉਹ ਕੁਝ ਹੋਣਾ ਚਾਹੀਦਾ।
ਧੜਾ ਤਾਂ ਹਜੇ ਤੱਕ ਸਾਰਾ ਵੱਡੀ ਪਾਵਰ ਲੈਵਲ ਤੇ ਤਾਂ ਅਕਾਲੀ ਦਲ ਬਾਦਲ ਕੋਲੇ ਅਕਾਲੀ ਦਲ ਹੈ, ਬਾਕੀ ਤਾਂ ਐਵੇਂ ਆਪਦੀਆਂ ਛੋਟੇ ਛੋਟੇ ਸ਼ੁਰੂ ਕੀਤੇ ਵੇ ਐਵੇਂ ਨਿੱਕੇ ਨਿੱਕੇ ਜਿਹੇ ਨਿੱਕੇ ਨਿੱਕੇ।
ਹੂੰ ਭਵਿੱਖ ਦੇਖਦੇ ਹੋ ਇਹਨਾਂ ਦਾ ਕੁਝ ਅੰਮ੍ਰਿਤਪਾਲ ਹੋਣਾ ਦਾ?
ਮਾਨ ਹੁਣ ਤੀਹ ਪੈਂਤੀ ਚਾਲੀ ਸਾਲ ਦਾ ਲੱਗਿਆ, ਉੱਥੇ ਕਿ ਜੇ ਖੜਾ, ਉਹੀ ਚਾਰ ਬੰਦੇ ਆ ਉਹਦੇ ਕੋਲੇ।
ਹੂੰ
ਤੇ ਹਜੇ ਇਹਦਾ ਅੰਮ੍ਰਿਤਪਾਲ ਦਾ ਪਤਾ ਨਹੀਂ ਕੀ ਹੋਊਗਾ, ਹਜੇ ਤੱਕ ਕੋਈ ਗੱਲ ਉੱਭਰੀ ਨਹੀਂ ਹਜੇ ਬਾਹਰ। ਇਸ ਕਰਕੇ ਤੁਸੀਂ ਇਹਨਾਂ ਨੂੰ ਧੜੇ ਜਾਂ ਵੱਡੇ ਨਾ ਗਿਣੋ, ਇਹ ਤਾਂ ਐਵੇਂ ਛੋਟੇ ਛੋਟੇ ਆ, ਇੱਕੋ ਹੀ ਧੜਾ ਹਜੇ ਤੱਕ ਇਸ ਲੈਵਲ ਤੇ।
ਹੂੰ ਹੂੰ
ਉਹਦਾ ਇੰਟਰਸਟ ਇਹ ਆ ਵੀ ਅਕਾਲ ਤਖਤ ਮੇਰੇ ਮੁਤਾਬਕ ਹੀ ਕੰਮ ਕਰੇ, ਮੈਂ ਹੀ ਉਹਦੀ ਅਪਾਇੰਟਿੰਗ ਅਥਾਰਟੀ ਹੋਵਾਂ, ਤੇ ਉਹ ਹੈਗਾ ਹੀ ਹੈ।
ਹੂੰ ਹੂੰ ਸਿੱਧੂ ਸਾਹਿਬ, ਕੀ ਲੱਗਦਾ ਅਕਾਲੀ ਦਲ ਬਾਦਲ ਧੜੇ ਨੇ ਕਿਤੇ ਨਾ ਕਿਤੇ ਜਿਹੜਾ ਵਿਰਸਾ ਸਿੰਘ ਵਲਟੋਹਾ ਤੇ ਐਕਸ਼ਨ ਹੋਇਆ, ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ ਕਵਰ ਅਪ ਕਰਨ ਦੇ ਲਈ ਜਾਂ ਸ਼ੀਲਡ ਦੇਣ ਦੇ ਲਈ ਇਹ ਸਾਰਾ ਕੁਝ ਕਰ ਲਿਆ, ਐਵੇਂ ਵੀ ਲੱਗਦਾ?
ਉਹ ਉਹ ਤਾਂ ਬਹੁਤ ਛੋਟਾ ਬੰਦਾ, ਇੱਕ ਬੰਦੇ ਲਈ ਕੌਣ ਕਰਦਾ ਜੀ, ਉਹ ਉਹਦੇ ਲਈ ਕੁਛ ਨਹੀਂ ਕਰਦਾ।
ਹੂੰ
ਉਹ ਉਹ ਲੋੜ ਪੈਣ ਤੇ ਜਾਂ ਸਾਰਾ ਕੁਝ ਝਗੜਾ ਜਾਂ ਮੁੱਕ ਜੂ, ਵਿਰਸਾ ਸਿੰਘ ਵਲਟੋਹਾ ਫੇਰ ਅਕਾਲੀ ਦਲ 'ਚ ਹੀ ਹੋਊ।
ਇੱਕ ਚਰਚਾ ਹੋਰ ਚੱਲ ਰਹੀ ਹੈ, ਕਹਿੰਦੇ ਕਿ ਗਿਆਨੀ ਰਘਬੀਰ ਸਿੰਘ ਹੋਣਾ ਨੇ ਜਿਹੋ ਜਿਹਾ ਸਟੈਂਡ ਪਿਛਲੇ ਦਿਨਾਂ ਦੇ ਵਿੱਚ ਲਿਆ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਵੀ ਇਹ ਇਹੋ ਜਿਹਾ ਇਸ ਤਰ੍ਹਾਂ ਸਮਝ ਰਹੀ ਹੈ ਮੈਨੂੰ ਅਕਾਲੀ ਦਲ ਤੋਂ ਹੁਣ ਪਤਾ ਲੱਗ ਰਿਹਾ ਵੀ ਇਹੋ ਜਿਹੇ ਮੇਰੇ ਕੋਲ ਇੰਨੀ ਕੀ ਪਾਵਰ ਆ। ਤਾਂ ਉਸ ਤੋਂ ਬਾਅਦ ਅੰਦਰ ਖਾਤੇ ਸਿੱਖ ਸਫਿਆਂ 'ਚ ਚਰਚਾ ਕਹਿੰਦੇ ਕਿ ਗਿਆਨੀ ਰਘਬੀਰ ਸਿੰਘ ਹੋਣਾ ਨੂੰ ਵੀ ਬਦਲਿਆ ਜਾ ਸਕਦਾ। ਜੇਕਰ ਅਜਿਹਾ ਐਕਸ਼ਨ ਹੁੰਦਾ ਉਸ ਤੋਂ ਬਾਅਦ ਕੁਝ ਲੱਗਦਾ ਕਿ ਉਹ
ਇਹ ਤਾਂ ਹੁਣ ਇਹ ਵੇਖੋ, ਇਹ ਜਿਹੜਾ ਜਿਹੜਾ ਅਸੀਂ ਕਲਪਨਾ 'ਚ ਨਹੀਂ ਅਸੀਂ ਕੋਈ ਫੈਸਲਾ ਕਰ ਸਕਦੇ, ਕੁਛ ਵੀ ਹੋ ਸਕਦਾ।
ਹੂੰ ਹੂੰ
ਅਕਾਲ ਤਖਤ ਰਘਬੀਰ ਸਿੰਘ ਵੀ ਲੈ ਸਕਦਾ, ਰਘਬੀਰ ਸਿੰਘ ਦੀ ਕੋਈ ਗੱਲ ਨਹੀਂ, ਲੈ ਵੀ ਸਕਦਾ, ਜਿਹਦਾ ਆਪਦੇ ਮੁਤਾਬਕ ਲਿਆ ਜਾ ਸਕਦਾ।
ਹਾਂ ਹੂੰ
ਇਸ ਕਰਕੇ ਸਵਾਲ ਹੈ ਵੀ ਰਘਬੀਰ ਸਿੰਘ ਤਾਂ ਬਚਿਆ ਰਹੂ ਜੇ ਸਿੱਖ ਸਾਰੇ ਸਿੱਖ ਸਮਾਜ ਦੀ ਤਕੜੇ ਲੈਵਲ 'ਤੇ ਸਪੋਰਟ ਹੋਊਗੀ ਤਾਂ, ਤੇ ਨਹੀਂ ਤਾਂ ਰਘਬੀਰ ਸਿੰਘ ਨੂੰ ਲਾਹ ਦੇਣਗੇ।
ਇਕੱਠੇ ਹੋਣਗੇ। ਹੂੰ ਠੀਕ ਹੈ।
ਇਸ ਕਰਕੇ ਰਘਬੀਰ ਸਿੰਘ ਨਹੀਂ ਅੜ ਸਕਦਾ, ਉਹ ਗਿਆਨੀ ਹਰਪ੍ਰੀਤ ਲਾਹ ਤਾਂ ਇਹਨੂੰ ਵੀ ਲਾਹ ਦੇਣਗੇ।
ਹੂੰ
ਤੇ ਇਸ ਇਸ ਕਰਕੇ ਇਹ ਸਾਰੇ ਦੀ ਜਿਹੜੀ ਲੋੜ ਹੈ ਉਹ ਦੇਖੋ, ਪਾਰਟੀ ਦੀ ਵੱਖਰੀ ਲੋੜ ਹੁੰਦੀ ਹੈ।
ਹੂੰ
ਇਹ ਵੀ ਇਹ ਵੀ ਵਿਚਾਰ ਚੱਲ ਰਿਹਾ ਵੀ ਇਹਨਾਂ ਨੂੰ ਚਾਹੀਦਾ ਨਹੀਂ ਸੀਗਾ। ਇਹਨਾਂ ਨੇ ਕਿਹਾ ਸੀ ਵੀ ਤੁਹਾਡੀ ਪੋਲੀਟਿਕਸ ਗਲਤ ਹੈ, ਪੰਜਾਹ ਅਠੱਤਰ ਤੋਂ ਲੈ ਕੇ ਹੁਣ ਤੱਕ ਦੀ, ਨਿਰੰਕਾਰੀ ਕਾਂਡ ਤੋਂ ਲੈ ਕੇ ਹੁਣ ਤੱਕ ਦੀ ਤੁਹਾਡੀ ਅਕਾਲੀ ਦਲ ਦੀ ਸਾਰੀ ਪੋਲੀਟਿਕਸ ਗਲਤ ਹੈ, ਤੁਸੀਂ ਪੰਥ ਦਾ ਹੱਕ 'ਚ ਨਹੀਂ ਕੁਛ ਕੀਤਾ, ਵਿਰੋਧ ਕੀਤਾ, ਪੰਥ ਦੀ ਪਿੱਠ 'ਚ ਛੁਰਾ ਮਾਰਿਆ।
ਹੂੰ ਹੂੰ ਹੂੰ
ਇਹ ਅਕਾਲ ਤਖਤ ਵੱਲ ਦੋ ਦਸੰਬਰ 'ਚ ਸਾਰਾ ਕੁਛ ਕਿਹਾ ਗਿਆ, ਬਰ ਬਰਗਾੜੀ ਵਾਲੇ 'ਚ ਤੁਸੀਂ ਜ਼ਿੰਮੇਵਾਰ ਹੋ, ਸਾਰਾ ਕੁਛ ਕਹਿ ਤਾ ਸੀ।
ਹਾਂ
ਇਹ ਤੋਂ ਪਿੱਛੇ ਤੁਹਾਨੂੰ ਕਿਹਨੇ ਕਿਹਾ ਸੀਗਾ ਜਾਂ ਕੀ ਲੋੜ ਪਈ ਹੈ?
ਹਾਂ
ਇਸ ਇਸ ਅਕਾਲ ਅਕਾਲ ਤਖਤ ਦੀ ਵੀ ਉਹ ਪਾਰਟੀ ਵੀ ਬਣਾ ਕੇ ਦੇਣ ਅਕਾਲੀ ਦਲ ਨੂੰ।
ਹੂੰ
ਅਕਾਲੀ ਦਲ ਦਾ ਪਾਰਟੀ ਆ, ਪੋਲੀਟੀਕਲ ਪਾਰਟੀ ਆਪੇ ਬਣਾ ਲੇ।
ਹੂੰ
ਹੋਰ ਪਾਰਟੀਆਂ ਨਹੀਂ ਮੈਂਬਰਸ਼ਿਪ ਆਪਦੀਆਂ ਬਣਾਉਂਦੀਆਂ, ਕਾਂਗਰਸ ਮੈਂਬਰਸ਼ਿਪ ਆਪੇ ਬਣਾਊਗੀ। ਇਸ ਇਲੈਕਸ਼ਨ ਲੜਨ ਵਾਲੇ ਲੋਕ ਹੈ ਕਿ ਨਾ ਇਹ ਇਹ ਆਪਦੀ ਪਾਰਟੀ ਆਪੇ ਬਣਾਉਣਗੇ।
ਹੂੰ ਹੂੰ
ਅਕਾਲੀ ਦਲ ਆਪਦੀ ਪਾਰਟੀ ਬਣਾਊ ਆਪੇ ਬਣਾ ਰਹੇ ਬਣਾਵੇ, ਜਿਵੇਂ ਕਿ ਕਾਂਗਰਸ ਬਣਾ ਰਹੀ ਆ, ਕਮਿਊਨਿਸਟ ਬਣਾ ਰਹੇ ਆ, ਬੀਜੇਪੀ ਆਪਦੀ ਪਾਰਟੀ ਬਣਾਉਂਦੀ ਆ।
ਹੂੰ
ਉਹ ਪਾਰਟੀ ਉਹਨਾਂ ਨੂੰ ਕੋਈ ਆਰ ਐਸ ਐਸ ਥੋੜ੍ਹਾ ਬਣਾ ਕੇ ਦਿੰਦੀ ਹੈ, ਪਾਰਟੀ ਤਾਂ ਆਪਦੇ ਲੈਵਲ 'ਤੇ ਬਣਦੀ ਹੈ ਕਿ ਨਾ, ਮੈਂਬਰਸ਼ਿਪ ਇਹ ਉਹ ਚੋਣ ਸਾਰਾ ਕੁਛ।
ਤੁਸੀਂ ਕਹਿਣਾ ਚਾਹੁੰਦੇ ਹੋ ਵੀ ਅਕਾਲ ਤਖਤ ਨੂੰ ਮਤਲਬ ਉਵੇਂ ਦਖਲ ਨਹੀਂ ਸੀ ਦੇਣਾ ਚਾਹੀਦਾ?
ਉਦੋਂ ਗਾਹਾਂ ਉਦੋਂ ਗਾਹਾਂ ਜਾਣਾ ਹੀ ਨਹੀਂ ਚਾਹੀਦਾ ਸੀ।
ਹੂੰ
ਉਦੋਂ ਗਾਹਾਂ ਤੁਹਾਡੀ ਪੋਲੀਟਿਕਸ ਗਲਤ ਹੈ, ਆਹ ਤੁਹਾਡੀ ਪੋਲੀਟਿਕਸ ਗਲਤ ਹੈ, ਸਿੱਖ ਪੰਥ ਦੇਖੂ ਹੁਣ ਤੁਸੀਂ ਜੇ ਗਲਤ ਪੋਲੀਟਿਕਸ 'ਤੇ ਚੱਲੋਗੇ ਆਪੇ ਤੁਹਾਡੇ ਤੋਂ ਪਾਸੇ ਹੋ ਜੂ। ਅੱਗੇ ਵੀ ਪਾਸੇ ਹੋਇਆ, ਸਤਾਰਾਂ ਤੋਂ ਬਾਅਦ ਤੁਹਾਨੂੰ ਸਜ਼ਾ ਦਿੱਤੀ ਦਿੱਤੀ ਸਿੱਖ ਪੰਥ ਨੇ, ਵੋਟਾਂ ਨਹੀਂ ਪਾਈਆਂ।
ਹੂੰ ਹਾਂ ਬਿਲਕੁਲ।
ਹਾਂ, ਤੇ ਆਪੇ ਸਜ਼ਾ ਦਿੰਦਾ ਰਹੂਗਾ।
ਹੂੰ
ਇਸ ਕਰਕੇ ਫੈਸਲਾ ਤਾਂ ਲੋਕਾਂ ਨੇ ਕਰਨਾ। ਇਹਨਾਂ ਨੂੰ ਕੀ ਲੋੜ ਪਈ ਸੀ ਇਹਨਾਂ ਨੇ ਪਾਰਟੀ ਬਣਾ ਕੇ ਦੇਣੀ ਬਣਾ ਕੇ ਦੇਣੀ ਹੈ? ਤਾਂ ਫਿਰ ਤੁਸੀਂ ਮਾਨ ਦੀ ਪਾਰਟੀ ਵੀ ਬਣਾ ਕੇ ਦਿਓ, ਤੁਸੀਂ ਫਿਰ ਉਹਦੀ ਪਾਰਟੀ ਵੀ ਬਣਾ ਕੇ ਦਿਓ।
ਹੂੰ ਹੂੰ
ਇਹਦੀ ਜਿਹੜਾ ਨਵਾਂ ਬੰਦਾ ਉੱਠ ਰਿਹਾ ਕੋਈ, ਤੁਸੀਂ ਇਹਨਾਂ ਦੀਆਂ ਪਾਰਟੀਆਂ ਕਿਉਂ ਬਣਾਓਗੇ?
ਹੂੰ
ਤੁਸੀਂ ਕੀ ਲੋੜ ਪਈ ਤੁਹਾਨੂੰ?
ਹੂੰ
ਇਸ ਕਰਕੇ ਮੈਂਬਰਸ਼ਿਪ ਵਾਲੀ ਗਲਤ ਹੈ, ਐਂ ਬਣੇ ਅਕਾਲੀ ਦਲ, ਐਂ ਬਣੇ, ਇਹਦੀ ਜ਼ਿੰਮੇਵਾਰੀ ਆਪਣੇ ਆਪ 'ਚ ਗਲਤ ਹੈ। ਇਹਦਾ ਮਤਲਬ ਤੁਸੀਂ ਇਹਦਾ ਇਹਦੇ 'ਚੋਂ ਸਿੱਧੀ ਸਾਫ਼ ਗੱਲਬਾਤ ਹੈ ਵੀ ਅਕਾਲੀ ਦਲ ਅਕਾਲੀ ਦਲ ਨੇ ਸਿੰਘ ਸਾਹਿਬਾਂ ਨੂੰ ਵਰਤਿਆ ਆਪਦੇ ਮੁਤਾਬਕ, ਜਿੱਥੋਂ ਲੱਗਿਆ ਵੀ ਐਂ ਇੰਨੀ ਗੱਲ ਆਈ ਨਹੀਂ ਹੋ ਸਕਦੀ, ਉੱਥੋਂ ਪਾਸੇ ਹੋ ਗਿਆ।
ਹੂੰ ਹੂੰ ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਸਮਾਂ ਦਿੱਤਾ ਤੁਸੀਂ।
ਹੂੰ ਧੰਨਵਾਦ ਜੀ, ਧੰਨਵਾਦ।
ਤਾਂ ਇਹ ਸਨ ਸਰਦਾਰ ਜਸਪਾਲ ਸਿੰਘ ਸਿੱਧੂ ਹੋਣੀ, ਸੀਨੀਅਰ ਪੱਤਰਕਾਰ ਤੇ ਸਿੱਖ ਚਿੰਤਕ ਨੇ। ਇਹਨਾਂ ਦੇ ਵੱਲੋਂ ਬਹੁਤ ਸਾਰੇ ਮਾਮਲੇ ਨੂੰ ਜਿਹੜਾ ਉਹ ਡਿਟੇਲ ਦੇ ਵਿੱਚ ਜਿਹੜਾ ਗੱਲਬਾਤ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।